ਕੀ ਲੱਗਦਾ ਹੈ ਕਿ ਜੋ ਬਜਟ ਇਸ ਵਾਰ ਪੰਜਾਬ ਸਰਕਾਰ ਪੇਸ਼ ਕਰੇਗੀ, ਕੀ ਕੁਝ ਸੰਭਾਵਨਾਵਾਂ ਉਸ ਦੇ ਵਿੱਚ ਜਤਾਈਆਂ ਜਾ ਰਹੀਆਂ ਨੇ?
ਅਹ ਬਿਲਕੁਲ, ਪੰਜਾਬ ਵਿਧਾਨ ਸਭਾ ਦਾ ਜਿਹੜਾ ਬਜਟ ਸੈਸ਼ਨ ਹੈ, ਅਹ ਬੜੇ ਦਿਨਾਂ ਤੋਂ ਉਸਦਾ ਇੰਤਜ਼ਾਰ ਸੀ, ਅੱਜ ਦੂਸਰਾ ਦਿਨ ਹੈ। ਔਰ ਖਾਸ ਤੌਰ ਤੇ ਅੱਜ ਦੇ ਦਿਨ ਦੀ ਅਹਿਮੀਅਤ ਇਹ ਹੈ, ਅਹ ਜਿਸ ਤਰ੍ਹਾਂ ਸਪੀਕਰ ਸਾਹਿਬ ਨੇ ਸਾਰੇ ਵਿਉਂਤਬੰਦੀ ਕੀਤੀ ਹੈ ਸੈਸ਼ਨ ਦੀ, ਉਹ ਹੈ ਕਿ ਅੱਜ ਗਵਰਨਰ ਦਾ ਜਿਹੜਾ ਭਾਸ਼ਣ ਸੀ ਉਹਦੇ ਤੇ ਬਹਿਸ ਹੈ। ਵਿਰੋਧੀ ਧਿਰਾਂ ਦਾ ਆਪਣਾ ਨਜ਼ਰੀਆ ਹੈ ਔਰ ਜਿਹੜੀ ਹਾਕਮ ਧਿਰ ਹੈ ਉਸਦਾ ਆਪਣਾ ਨਜ਼ਰੀਆ। ਹਾਲਾਂਕਿ ਅਹ ਗਵਰਨਰ ਦਾ ਜਿਹੜਾ ਭਾਸ਼ਣ ਹੁੰਦਾ ਹੈ, ਅਕਸਰ ਹੁੰਦਾ ਵੀ ਇਹੀ ਹੈ, ਕਿਹਾ ਜਾਂਦਾ ਹੈ ਕਿ ਸਰਕਾਰ ਦੀਆਂ ਨੀਤੀਆਂ ਪ੍ਰਾਪਤੀਆਂ ਦਾ ਹੀ ਪ੍ਰਗਟਾਵਾ ਹੁੰਦਾ, ਗਵਰਨਰ ਵੱਲੋਂ ਆਪਣੇ ਵੱਲੋਂ ਕੁਝ ਵੀ ਨਹੀਂ ਹੁੰਦਾ, ਉਹ ਸਰਕਾਰ ਦਾ ਹੀ ਅਸਲ ਦੇ ਵਿੱਚ ਰੰਗ ਰੂਪ ਹੁੰਦਾ ਜੋ ਪੇਸ਼ ਕੀਤਾ ਜਾਂਦਾ ਹੈ। ਇਹ ਘਟਨਾ ਵਾਪਰੀ ਟਕਰਾਅ ਵਾਲੀ, ਪਰ ਇਹਨੂੰ ਰਾਜਸੀ ਤੂਲ ਦਿੱਤਾ ਜਾ ਰਿਹਾ ਹੈ। ਫੌਜ ਤੇ ਪੁਲਿਸ ਦਾ ਜਿਹੜਾ ਟਕਰਾਅ ਹੈ ਉਹ ਦੇਸ਼ ਦੇ ਲਈ, ਸੂਬੇ ਲਈ ਕਿਸੇ ਤਰ੍ਹਾਂ ਵੀ ਅਹ ਸੁਭਾਵਿਕ ਤੌਰ ਤੇ ਸਹੀ ਨਹੀਂ ਹੈ, ਮੰਦਭਾਗਾ ਹੈ। ਹਾਕਮ ਧਿਰ ਇਹ ਵੀ ਕਹਿ ਰਹੀ ਕਿ ਜਦੋਂ ਸਿੱਟ ਬਣ ਗਈ ਹੈ, ਸਿੱਟ ਦੇ ਮਾਮਲੇ ਜਿਹੜੀ ਜਾਂਚ ਆਏਗੀ ਉਹ ਜਾਂਚ ਨੂੰ ਉਡੀਕਣਾ ਚਾਹੀਦਾ ਹੈ, ਜੋ ਨਤੀਜੇ ਆਉਣਗੇ ਉਹਦੇ ਮੁਤਾਬਕ ਕਾਰਵਾਈ ਹੋਏਗੀ। ਸਿੱਟ ਦੀ ਜਾਂਚ ਤਾਂ ਮੁਕੰਮਲ ਹੋਣ ਦਿਓ ਨਾ, ਕਿਉਂਕਿ ਉਹ ਇਹ ਵੀ ਕਹਿੰਦੇ ਆ ਕਿ ਦੇਖੋ ਜੇ ਪੁਲਿਸ ਸਟੇਟ ਦੀ ਆਪਾਂ ਕਹਿੰਦੇ ਗੱਲ ਕਰੀਏ, ਅਮਨ ਕਾਨੂੰਨ ਦੀ ਵਿਵਸਥਾ ਹੈ, ਦੂਜੇ ਮਾਮਲੇ ਹੈ, ਪੁਲਿਸ ਦੀ ਅਹਿਮ ਭੂਮਿਕਾ ਹੈ। ਇੱਦਾਂ ਹੀ ਕਹਿੰਦੇ ਫੌਜ ਹੈ, ਦੇਸ਼ ਦੀ ਰਖਵਾਲੀ ਦੀ ਕਰਦੇ ਆ, ਦੇਸ਼ ਦੇ ਅੰਦਰ ਦੀ ਜਿਹੜੀਆਂ ਬਹੁਤ ਸਾਰੇ ਮਾਮਲੇ ਆ ਜਿਨ੍ਹਾਂ 'ਚ ਫੌਜ ਜਿਹੜੀ ਦੇਸ਼ ਦੇ ਨਾਲ ਖੜਦੀ ਹੈ। ਪਰ ਵਿਰੋਧੀ ਧਿਰ ਭਾਜਪਾ ਵਾਲੇ ਹੈ ਚਾਹੇ congress ਵਾਲੇ ਹੈ, ਉਹ ਇਹ ਵੀ ਕਹਿ ਰਹੇ ਕਿ ਜੋ ਪੀੜਤ ਪਰਿਵਾਰ ਹੈ ਕਰਨਲ ਬਾਠ, ਜੋ ਧਰਨਾ ਦਿੱਤਾ ਉਹਨਾਂ ਨੇ ਇੱਕ ਦਿਨ ਪਹਿਲਾਂ ਪਟਿਆਲਾ ਡੀਸੀ ਦਫ਼ਤਰ ਦੇ ਸਾਹਮਣੇ, ਉਹ ਮੰਗ ਕਰ ਰਿਹਾ ਸੀਬੀਆਈ ਦੀ ਜਾਂਚ ਦੀ, ਇਸ ਮਾਮਲੇ ਸੀਬੀਆਈ ਦੀ ਜਾਂਚ ਹੋਵੇ।
ਹੂੰ
ਔਰ ਹਾਕਮ ਧਿਰ ਜਿਹੜੀ ਪੰਜਾਬ ਨਾਲ ਜੁੜੀ ਵੀ ਹੈ ਉਹਨਾਂ ਲਈ ਵੱਡੀ ਦਿੱਕਤ ਇਹ ਹੈ, ਜਦੋਂ ਕਹਿੰਦੇ ਵੀ ਹੁਣ ਪੁਲਿਸ ਇੱਕ ਜ਼ਿੰਮੇਵਾਰ ਫੋਰਸ ਹੈਗੀ ਹੈ, ਉਹਦੇ ਸੀਨੀਅਰ ਅਧਿਕਾਰੀਆਂ ਨੂੰ ਜਾਂਚ ਸੌਂਪੀ ਗਈ ਹੈ ਤਾਂ ਉਹਦੇ ਭਰੋਸਾ ਕਰਨਾ ਚਾਹੀਦਾ।
ਰਾਣਾ ਗੁਰਜੀਤ ਅੰਦਰ ਮੌਜੂਦ ਰਹੇ, ਸਦਨ ਦੀ ਕਾਰਵਾਈ ਚੱਲਦੀ ਰਹੀ ਤੇ ਉਸ ਕਾਰਵਾਈ ਦੇ ਵਿੱਚ ਸ਼ਾਮਿਲ ਰਹੇ, ਕਿਉਂਕਿ ਇਹ ਹੁਣ ਸ਼ਰੇਆਮ ਪਤਾ ਲੱਗ ਰਿਹਾ ਕਿ ਕਿਸ ਤਰ੍ਹਾਂ congress ਦੇ ਇੱਕ, ਦੋ, ਤਿੰਨ, ਪਤਾ ਨਹੀਂ ਕਿੰਨੇ ਧੜੇ ਬਣਦੇ ਜਾ ਰਹੇ ਆ। ਕਿਵੇਂ ਦੇਖਦੇ ਹੋ ਇਸ ਨੂੰ?
ਬਿਲਕੁਲ ਇਹ ਤਾਂ ਹੈ ਹੀ ਹੈ, ਰਾਣਾ ਗੁਰਜੀਤ ਜੋ ਸਦਨ ਦੇ ਅੰਦਰ ਬੈਠੇ ਰਹੇ, ਬਿਲਕੁਲ ਸਹੀ ਕਿਹਾ ਤੁਸੀਂ। ਅਕਸਰ ਮੈਂ ਰਾਣਾ ਗੁਰਜੀਤ ਨਾਲ ਸਿੱਧੇ ਤੌਰ ਤੇ ਗੱਲ ਤਾਂ ਨਹੀਂ ਜੁੜਦੀ, ਰਾਣਾ ਗੁਰਜੀਤ ਨੇ ਇੱਕ ਜਿਹੜਾ ਸਦਨ ਦੇ ਬਾਹਰ ਜਿਹੜੀਆਂ ਰੈਲੀਆਂ ਕਰਦੇ ਆ ਉਹਨਾਂ 'ਚ ਨਾਅਰਾ ਦਿੱਤਾ, ਇਸ ਵਾਰ ਸਲੋਗਨ ਦਿੱਤਾ, ਸੱਦਾ ਦਿੱਤਾ ਕਿਸਾਨਾਂ ਨੂੰ। ਖਹਿਰਾ ਸਾਹਿਬ ਦੀ ਗੱਲ ਕਰਦੇ ਹਾਂ, ਬਿਲਕੁਲ ਕਿਸਾਨੀ ਦਾ ਮੁੱਦਾ ਦੂਜੇ ਮੁੱਦੇ ਦੀ ਜਦੋਂ ਤੁਸੀਂ ਜ਼ਿਕਰ ਕੀਤਾ, ਪੰਜਾਬ ਦੇ ਅਹਿਮ ਮੁੱਦੇ ਵਿਰੋਧੀ ਧਿਰ ਦਾ ਉਠਾਉਣਾ, ਜਿੱਦਾਂ ਆਪਾਂ ਪਹਿਲਾਂ ਵੀ ਕਿਹਾ, ਉਹਨਾਂ ਦਾ ਫਰਜ਼ ਬਣਦਾ।
ਹੂੰ
ਸਾਰੇ ਮੀਡੀਆ ਦੀਆਂ ਸੁਰਖੀਆਂ ਜ਼ਰੂਰ ਬਟੋਰ ਲੈਂਦੇ ਆ, ਪਰ ਸਦਨ ਦੇ ਅੰਦਰ ਉਸ ਮੁੱਦੇ ਤੇ ਬਹਿਸ ਜਾਂ ਸੰਜੀਦਗੀ ਕਿਧਰੇ ਨਜ਼ਰ ਨਹੀਂ ਆਉਂਦੀ।
ਕਿਸ ਤਰ੍ਹਾਂ ਇਹ ਸਿਸਟਮ ਅੱਗੇ ਚੱਲੇਗਾ? ਕੀ ਪੰਜਾਬ ਦੀਆਂ ਜੋ ਜਥੇਬੰਦੀਆਂ ਉਹਨਾਂ ਦੇ ਨਾਲ ਆ ਕੇ ਜਥੇਬੰਦੀਆਂ ਖੜਨਗੀਆਂ? ਕਿਸ ਤਰ੍ਹਾਂ ਦੇ ਫੈਸਲੇ ਹੋ ਸਕਦੇ ਨੇ?
ਕਿ ਕਹਿੰਦੇ ਕਈ ਵਾਰ ਕੀ ਹੁੰਦਾ, ਜਿਹੜੇ ਹੱਥਾਂ ਨਾਲ ਦਿੱਤੀਆਂ ਗੰਢਾਂ ਹੁੰਦੀਆਂ ਉਹ ਦੰਦਾਂ ਨਾਲ ਖੋਲ੍ਹਣੀਆਂ ਪੈਂਦੀਆਂ।
ਹੂੰ ਬਿਲਕੁਲ।
ਜਾਣੀ ਤੁਸੀਂ ਆਪ ਹੀ ਗੱਲ ਵਿਗਾੜੀ ਤੇ ਆਪ ਹੀ ਫਿਰ ਉਸ ਨੂੰ ਦਰੁਸਤ ਕਰਦੇ ਹੋ ਤਾਂ ਇੰਨਾ ਸੌਖਾ ਨਹੀਂ ਹੁੰਦਾ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਅੱਜ ਗੱਲ ਕਰਾਂਗੇ ਪੰਜਾਬ ਵਿਧਾਨ ਸਭਾ ਦੇ ਵਿੱਚ ਜੋ ਬਜਟ ਸੈਸ਼ਨ ਚੱਲ ਰਿਹਾ ਹੈ, ਕਿਉਂਕਿ ਅੱਜ ਦੂਸਰਾ ਦਿਨ ਰਿਹਾ ਤੇ ਇਸ ਦੂਸਰੇ ਦਿਨ ਦੇ ਦੌਰਾਨ ਕਿਹੜੇ-ਕਿਹੜੇ ਹੰਗਾਮੇ ਵੇਖਣ ਨੂੰ ਮਿਲੇ, ਇਸ ਬਾਬਤ ਗੱਲਬਾਤ ਕਰਾਂਗੇ। ਕਿਉਂਕਿ ਪਹਿਲੇ ਦਿਨ ਸਪੀਕਰ ਦੇ ਵੱਲੋਂ ਭਾਸ਼ਣ ਦਿੱਤਾ ਗਿਆ ਸੀ, ਅੱਜ ਉਸ ਸਪੀਕਰ ਦੇ ਭਾਸ਼ਣ ਦੇ ਉੱਪਰ ਵਿਚਾਰ ਚਰਚਾ ਹੈ ਤੇ ਇਸ ਤੋਂ ਇਲਾਵਾ ਹੋਰ ਕਈ ਮੁੱਦੇ ਨੇ, ਕਿਉਂਕਿ ਵੱਡਾ ਮੁੱਦਾ ਇਸ ਸਮੇਂ ਕਿਸਾਨਾਂ ਦਾ ਵੀ ਹੈ। ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਿੱਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬੜਾ ਮਿਹਰਬਾਨੀ, ਧੰਨਵਾਦ ਤੁਹਾਡਾ। ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਅਹਿਮ ਮੁੱਦਾ ਲਓ ਸਵਾਲ।
ਜੀ ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਜ਼ਿਕਰ ਕਰਦੇ ਹਾਂ ਵਿਧਾਨ ਸਭਾ ਦੀ। ਵਿਧਾਨ ਸਭਾ ਦਾ ਅੱਜ ਦੂਸਰਾ ਦਿਨ, ਕਿਸ ਤਰ੍ਹਾਂ ਦਾ ਦੂਸਰਾ ਦਿਨ, ਕੀ ਕੁਝ ਹੋ ਰਿਹਾ ਹੈ ਵਿਧਾਨ ਸਭਾ ਦੇ ਵਿੱਚ ਤੇ ਕੀ ਲੱਗਦਾ ਹੈ ਕਿ ਜੋ ਬਜਟ ਇਸ ਵਾਰ ਪੰਜਾਬ ਸਰਕਾਰ ਪੇਸ਼ ਕਰੇਗੀ, ਕੀ ਕੁਝ ਸੰਭਾਵਨਾਵਾਂ ਉਸ ਦੇ ਵਿੱਚ ਜਤਾਈਆਂ ਜਾ ਰਹੀਆਂ ਨੇ?
ਬਿਲਕੁਲ, ਪੰਜਾਬ ਵਿਧਾਨ ਸਭਾ ਦਾ ਜਿਹੜਾ ਬਜਟ ਸੈਸ਼ਨ ਹੈ, ਬੜੇ ਦਿਨਾਂ ਤੋਂ ਉਸਦਾ ਇੰਤਜ਼ਾਰ ਸੀ, ਅੱਜ ਦੂਸਰਾ ਦਿਨ ਹੈ ਔਰ ਖਾਸ ਤੌਰ ਤੇ ਅੱਜ ਦੇ ਦਿਨ ਦੀ ਅਹਿਮੀਅਤ ਇਹ ਹੈ, ਜਿਸ ਤਰ੍ਹਾਂ ਸਪੀਕਰ ਸਾਹਿਬ ਨੇ ਸਾਰੇ ਵਿਉਂਤਬੰਦੀ ਕੀਤੀ ਹੈ ਸੈਸ਼ਨ ਦੀ, ਉਹ ਹੈ ਕਿ ਅੱਜ ਗਵਰਨਰ ਦਾ ਜਿਹੜਾ ਭਾਸ਼ਣ ਸੀ ਉਹਦੇ ਤੇ ਬਹਿਸ ਹੈ। ਵਿਰੋਧੀ ਧਿਰਾਂ ਦਾ ਆਪਣਾ ਨਜ਼ਰੀਆ ਹੈ ਔਰ ਜਿਹੜੀ ਹਾਕਮ ਧਿਰ ਹੈ ਉਸਦਾ ਆਪਣਾ ਨਜ਼ਰੀਆ। ਹਾਲਾਂਕਿ ਗਵਰਨਰ ਦਾ ਜਿਹੜਾ ਭਾਸ਼ਣ ਹੁੰਦਾ ਹੈ ਅਕਸਰ ਹੁੰਦਾ ਵੀ ਇਹੀ ਹੈ, ਕਿਹਾ ਜਾਂਦਾ ਹੈ ਕਿ ਸਰਕਾਰ ਦੀਆਂ ਨੀਤੀਆਂ ਪ੍ਰਾਪਤੀਆਂ ਦਾ ਹੀ ਪ੍ਰਗਟਾਵਾ ਹੁੰਦਾ, ਗਵਰਨਰ ਵੱਲੋਂ ਆਪਣੇ ਵੱਲੋਂ ਕੁਝ ਵੀ ਨਹੀਂ ਹੁੰਦਾ, ਉਹ ਸਰਕਾਰ ਦਾ ਹੀ ਅਸਲ ਦੇ ਵਿੱਚ ਰੰਗ ਰੂਪ ਹੁੰਦਾ ਜੋ ਪੇਸ਼ ਕੀਤਾ ਜਾਂਦਾ। ਉਹ ਨਜ਼ਰੀਆ ਵਿਰੋਧੀ ਧਿਰ ਦਾ ਨਜ਼ਰੀਆ ਤਿੰਨ ਸਾਲ ਹੋਣ ਬਾਅਦ ਇੱਕ ਤਾਂ ਅਹਿਮੀਅਤ ਇਸ ਕਰਕੇ ਬਣ ਗਈ ਹੈ ਕਿਉਂਕਿ ਤਿੰਨ ਸਾਲਾਂ ਬਾਅਦ ਜਿਹੜਾ ਹੁਣ ਬਜਟ ਇਜਲਾਸ ਚੱਲ ਰਿਹਾ ਇਹਦੀ ਵੱਡੀ ਅਹਿਮੀਅਤ ਹੈ। ਇਸ ਤੋਂ ਬਾਅਦ ਫਿਰ ਜਿਹੜੇ ਦੋ ਸਾਲ ਬਚਦੇ ਹੈ, ਆਖਰੀ ਸਾਲ ਆਪਾਂ ਜਿੱਦਾਂ ਅਕਸਰ ਕਹਿੰਦੇ ਹਾਂ ਕਿ ਉਹ ਤਾਂ ਇਲੈਕਸ਼ਨ ਵਾਲਾ ਈਅਰ ਹੀ ਮੰਨਿਆ ਜਾਏਗਾ। ਸੋ ਵਿਰੋਧੀ ਧਿਰਾਂ ਦਾ ਪੂਰਾ ਜ਼ੋਰ ਹੈ ਕਿ ਕਿਸ ਤਰੀਕੇ ਨਾਲ ਸਰਕਾਰ ਨੂੰ ਕਟਹਿਰੇ 'ਚ ਖੜਾ ਕੀਤਾ ਜਾਏ ਔਰ ਹਾਕਮ ਧਿਰ ਆਪਣੀਆਂ ਪ੍ਰਾਪਤੀਆਂ ਨੂੰ ਆਪਣੇ ਮੁੱਦਿਆਂ ਨੂੰ ਲੈ ਕੇ ਇੱਕ ਇੱਕ ਕਰਕੇ ਸਦਨ ਦੇ ਵਿੱਚ ਗਿਣਵਾ ਰਹੀ ਹੈ। ਸਦਨ ਸ਼ੁਰੂ ਹੋਣ ਤੋਂ ਪਹਿਲਾਂ ਵੀ ਜੇ ਬਾਹਰ ਦੀ ਵੀ ਆਪਾਂ ਗੱਲ ਕਰੀਏ ਤਾਂ ਵਿਧਾਨ ਸਭਾ ਦੇ ਬਾਹਰ ਜਦੋਂ ਵਿਧਾਨ ਸਭਾ ਲਈ ਅੰਦਰ ਜਾ ਰਹੇ ਸੀ, ਚਾਹੇ ਵਿਰੋਧੀ ਧਿਰ ਦੇ ਆਗੂ ਹੋਣ, ਕੈਬਨਿਟ ਮੰਤਰੀ ਹੋਣ, ਐਮ ਐਲ ਏ ਹੋਣ, ਉੱਥੋਂ ਵੀ ਪਤਾ ਲੱਗਦਾ ਹੈ ਕਿ ਸਦਨ ਦੇ ਅੰਦਰ ਅੱਜ ਕੀ ਹੋਏਗਾ। ਫਾਰ ਐਗਜ਼ਾਮਪਲ, ਵਿਰੋਧੀ ਧਿਰ ਦੇ ਆਗੂ ਇਹ ਗੱਲ ਜਦੋਂ ਕਹਿ ਰਹੇ ਹੈ ਕਿ ਦੇਖੋ ਜੀ, ਇਸ ਵੇਲੇ ਜੋ ਪੰਜਾਬ ਦੇ ਅੰਦਰ ਚੱਲ ਰਿਹਾ, ਇੱਕ ਪਾਸੇ ਤਾਂ ਕਹਿੰਦੇ ਪੁਲਿਸ ਤੇ ਫੌਜ ਦੇ ਟਕਰਾਅ ਦੀ ਗੱਲ ਹੈਗੀ ਹੈ, ਕੋਈ ਮਸਲੇ ਦਾ ਹੱਲ ਨਹੀਂ ਹੋ ਰਿਹਾ।
ਜੀ ਹੂੰ
ਦੂਜੇ ਪਾਸੇ ਕਿਸਾਨੀ ਦਾ ਮਾਮਲਾ ਹੈ, ਭ੍ਰਿਸ਼ਟਾਚਾਰ ਦੇ ਮੁੱਦੇ ਹੈ, ਸਰਕਾਰ ਜਿਹੜੀਆਂ ਪ੍ਰਾਪਤੀਆਂ ਜਿਹੜੀਆਂ ਉਹਨਾਂ ਤੇ ਕੋਈ ਵਾਅਦਾ ਕਰ ਨਹੀਂ ਸਕੀ। ਆਪਾਂ ਸਾਰੇ ਜਾਣਦੇ ਹਾਂ ਕਿ ਪਿਛਲੇ ਹਫਤੇ congress ਵੱਲੋਂ ਜਿਹੜੀਆਂ ਮਹਿਲਾਵਾਂ ਆਈਆਂ, ਉਹਨਾਂ ਵੱਲੋਂ ਰੋਸ ਮਾਰਚ ਕੀਤਾ ਗਿਆ ਸੀ ਕਿ ਜਿਹੜਾ ਹਜ਼ਾਰ ਰੁਪਇਆ ਦੇਣ ਦਾ, ਗਿਆਰਾਂ ਸੌ ਰੁਪਇਆ ਦੇਣ ਦਾ ਜਿਹੜਾ ਵਾਅਦਾ ਕੀਤਾ ਗਿਆ ਸੀ, ਉਹ ਵਾਅਦਾ ਇਸ ਸਰਕਾਰ ਵੱਲੋਂ ਨਿਭਾਇਆ ਨਹੀਂ ਗਿਆ। ਇਹ ਹੈਗਾ ਵਿਰੋਧੀ ਧਿਰ ਦਾ ਨਜ਼ਰੀਆ, ਜਿਸ ਤਰੀਕੇ ਨਾਲ ਵਿਰੋਧੀ ਧਿਰ ਦੇ ਆਗੂ ਨੇ ਗੱਲ ਕੀਤੀ ਹੈ। ਜੇ ਆਪਾਂ ਹਾਕਮ ਧਿਰ ਦੀ ਗੱਲ ਕਰੀਏ ਤਾਂ ਹਾਕਮ ਧਿਰ ਦੇ ਆਗੂਆਂ ਦਾ ਵੱਖਰਾ ਨਜ਼ਰੀਆ ਹੈ। ਉਹ ਕਹਿੰਦੇ ਜੀ ਬਹੁਤ ਹੀ ਮੰਦਭਾਗੀ ਗੱਲ ਹੈ ਕਿ ਵਿਰੋਧੀ ਧਿਰ ਦੇਖੋ, ਉਹ ਕਹਿੰਦੇ ਪੁਲਿਸ ਵੀ ਬਹੁਤ ਅਹਿਮ ਹਿੱਸਾ ਹੈ ਸਟੇਟ ਦਾ। ਇਸੇ ਤਰੀਕੇ ਨਾਲ ਜੇ ਆਪਾਂ ਫੌਜ ਦੀ ਗੱਲ ਕਰਦੇ ਹਾਂ, ਕਹਿੰਦੇ ਫੌਜ ਦਾ ਵੀ ਅਸੀਂ ਬਹੁਤ ਸਤਿਕਾਰ ਕਰਦੇ ਹਾਂ। ਇਹ ਤਾਂ ਸਾਰੇ ਕਹਿੰਦੇ ਕਿ ਅਨਫੋਰਚੂਨੇਟਲੀ ਇਹ ਘਟਨਾ ਵਾਪਰੀ ਟਕਰਾਅ ਵਾਲੀ, ਪਰ ਇਹਨੂੰ ਰਾਜਸੀ ਤੂਲ ਦਿੱਤਾ ਜਾ ਰਿਹਾ ਹੈ। ਫੌਜ ਤੇ ਪੁਲਿਸ ਦਾ ਜਿਹੜਾ ਟਕਰਾਅ ਹੈ ਉਹ ਦੇਸ਼ ਦੇ ਲਈ, ਸੂਬੇ ਲਈ ਕਿਸੇ ਤਰ੍ਹਾਂ ਵੀ ਸੁਭਾਵਿਕ ਤੌਰ ਤੇ ਸਹੀ ਨਹੀਂ ਹੈ, ਮੰਦਭਾਗਾ ਹੈ ਔਰ ਇਸ ਨੂੰ ਇਸ ਤਰ੍ਹਾਂ ਤੂਲ ਦਿੱਤੇ ਜਾਣਾ ਨਹੀਂ ਚਾਹੀਦਾ। ਹਾਕਮ ਧਿਰ ਇਹ ਵੀ ਕਹਿ ਰਹੀ ਕਿ ਜਦੋਂ ਸਿੱਟ ਬਣ ਗਈ ਹੈ, ਸਿੱਟ ਦੇ ਮਾਮਲੇ ਜਿਹੜੀ ਜਾਂਚ ਆਏਗੀ ਉਹ ਜਾਂਚ ਨੂੰ ਉਡੀਕਣਾ ਚਾਹੀਦਾ ਹੈ, ਜੋ ਨਤੀਜੇ ਆਉਣਗੇ ਉਹਦੇ ਮੁਤਾਬਕ ਕਾਰਵਾਈ ਹੋਏਗੀ। ਸਿੱਟ ਦੀ ਜਾਂਚ ਤਾਂ ਮੁਕੰਮਲ ਹੋਣ ਦਿਓ ਨਾ, ਜਦ ਤੱਕ ਜਾਂਚ ਨਹੀਂ ਮੁਕੰਮਲ ਹੋ ਸਕਦੀ ਤਦ ਤੱਕ ਆਪਾਂ ਕੀ ਕਹਿ ਸਕਦੇ ਹਾਂ? ਕਿਉਂਕਿ ਉਹ ਇਹ ਵੀ ਕਹਿੰਦੇ ਆ ਕਿ ਦੇਖੋ ਜੇ ਪੁਲਿਸ ਸਟੇਟ ਦੀ ਆਪਾਂ ਕਹਿੰਦੇ ਗੱਲ ਕਰੀਏ, ਅਮਨ ਕਾਨੂੰਨ ਦੀ ਵਿਵਸਥਾ ਹੈ, ਦੂਜੇ ਮਾਮਲੇ ਹੈ, ਪੁਲਿਸ ਦੀ ਅਹਿਮ ਭੂਮਿਕਾ ਹੈ। ਇੱਦਾਂ ਹੀ ਕਹਿੰਦੇ ਫੌਜ ਹੈ, ਦੇਸ਼ ਦੀ ਰਖਵਾਲੀ ਦੀ ਕਰਦੇ ਆ, ਦੇਸ਼ ਦੇ ਅੰਦਰ ਦੀ ਜਿਹੜੀਆਂ ਬਹੁਤ ਸਾਰੇ ਮਾਮਲੇ ਆ ਜਿਨ੍ਹਾਂ 'ਚ ਫੌਜ ਜਿਹੜੀ ਦੇਸ਼ ਦੇ ਨਾਲ ਖੜਦੀ ਹੈ, ਉਹਨਾਂ ਦੀ ਇੱਕ ਆਪਣੀ ਅਹਿਮ ਭੂਮਿਕਾ ਹੈ। ਸੋ ਇਸ ਕਦਰ ਕਹਿੰਦੇ ਨਹੀਂ ਲਿਆ ਜਾਣਾ ਚਾਹੀਦਾ ਕਿ ਪੁਲਿਸ ਤੇ ਫੌਜ ਦੀ ਗੱਲ ਨਹੀਂ ਬਣਾਉਣੀ ਚਾਹੀਦੀ। ਇੱਕ ਮਾਮਲਾ ਵਾਪਰਿਆ, ਉਸ ਮਾਮਲੇ ਨੂੰ ਲੈ ਕੇ ਜਾਂਚ ਚੱਲ ਰਹੀ ਹੈ, ਉਹ ਜਾਂਚ ਜੋ ਸਾਹਮਣੇ ਆਏਗੀ, ਸਪੈਸ਼ਲ ਇਨਵੈਸਟੀਗੇਸ਼ਨ ਟੀਮ ਹੈ, ਉਹਦੇ ਮੁਤਾਬਕ ਕਾਰਵਾਈ ਹੋਏਗੀ।
ਜੀ
ਇਹ ਹੈ ਹਾਕਮ ਧਿਰ ਦਾ ਨਜ਼ਰੀਆ। ਪਰ ਵਿਰੋਧੀ ਧਿਰ ਭਾਜਪਾ ਵਾਲੇ ਹੈ ਚਾਹੇ congress ਵਾਲੇ ਹੈ, ਉਹ ਇਹ ਵੀ ਕਹਿ ਰਹੇ ਕਿ ਜੋ ਪੀੜਤ ਪਰਿਵਾਰ ਹੈ ਕਰਨਲ ਬਾਠ, ਜੋ ਧਰਨਾ ਦਿੱਤਾ ਉਹਨਾਂ ਨੇ ਇੱਕ ਦਿਨ ਪਹਿਲਾਂ ਪਟਿਆਲਾ ਡੀਸੀ ਦਫ਼ਤਰ ਦੇ ਸਾਹਮਣੇ, ਉਹ ਮੰਗ ਕਰ ਰਿਹਾ ਸੀਬੀਆਈ ਦੀ ਜਾਂਚ ਦੀ, ਇਸ ਮਾਮਲੇ ਸੀਬੀਆਈ ਦੀ ਜਾਂਚ ਹੋਵੇ।
ਹੂੰ
ਵਿਰੋਧੀ ਧਿਰ ਦੇ ਆਗੂਆਂ ਦਾ ਇਹ ਕਹਿਣਾ, ਉਹਨਾਂ ਦੀ ਰਾਏ ਹੈ ਕਿ ਜੇ ਪਰਿਵਾਰ ਇਹ ਕਹਿ ਰਿਹਾ ਕਿ ਸੀਬੀਆਈ ਦੀ ਜਾਂਚ ਹੋਵੇ, ਸਾਨੂੰ ਪੁਲਿਸ ਤੇ ਭਰੋਸਾ ਨਹੀਂ, ਤਾਂ ਸੀਬੀਆਈ ਦੀ ਜਾਂਚ ਪ੍ਰਵਾਨ ਕਰਨੀ ਚਾਹੀਦੀ ਹੈ। ਪਰ ਹਾਕਮ ਧਿਰ ਜਿਹੜੀ ਪੰਜਾਬ ਨਾਲ ਜੁੜੀ ਹੋਈ ਹੈ, ਉਹਨਾਂ ਲਈ ਵੱਡੀ ਦਿੱਕਤ ਇਹ ਹੈ, ਜਦੋਂ ਕਹਿੰਦੇ ਵੀ ਹੁਣ ਪੁਲਿਸ ਇੱਕ ਜ਼ਿੰਮੇਵਾਰ ਫੋਰਸ ਹੈਗੀ ਹੈ, ਉਹਦੇ ਸੀਨੀਅਰ ਅਧਿਕਾਰੀਆਂ ਨੂੰ ਜਾਂਚ ਸੌਂਪੀ ਗਈ ਹੈ ਤਾਂ ਉਹਦੇ ਭਰੋਸਾ ਕਰਨਾ ਚਾਹੀਦਾ। ਸੋ ਫਿਲਹਾਲ ਇਹ ਮਾਮਲਾ ਬਣਿਆ ਵਾ। ਇਸੇ ਤਰੀਕੇ ਨਾਲ ਸਦਨ ਦੇ ਅੰਦਰ ਹੀ ਕਿਸਾਨੀ ਮੁੱਦੇ ਦੀ ਆਪਾਂ ਗੱਲ ਕਰੀਏ, ਕਿਸਾਨੀ ਮੁੱਦੇ ਨੂੰ ਲੈ ਕੇ ਵੀ ਜਿਹੜਾ ਹੈਗਾ ਸਦਨ ਦੇ ਅੰਦਰ ਤੇ ਸਦਨ ਦੇ ਬਾਹਰ ਆਏ ਦਿਨ ਕਿਸਾਨਾਂ ਵੱਲੋਂ ਜਿਸ ਤਰ੍ਹਾਂ ਦੇ ਰੋਸ ਪ੍ਰਗਟਾਵੇ ਕੀਤੇ ਜਾਂਦੇ, ਸਰਕਾਰ ਦੇ ਖਿਲਾਫ ਬੋਲਿਆ ਜਾਂਦਾ ਹੈ।
ਪਰ ਸਰਕਾਰ ਲਗਾਤਾਰ ਸਦਨ ਦੇ ਅੰਦਰ ਤੇ ਸਦਨ ਦੇ ਬਾਹਰ ਇਹਨਾਂ ਸਾਰੇ ਮੁੱਦਿਆਂ ਤੇ ਇਹੀ ਗੱਲ ਕਰਦੀ ਹੈ ਕਿ ਅਸੀਂ ਕਿਸਾਨਾਂ ਦੇ ਨਾਲ ਖੜੇ ਹਾਂ, ਕਿਸਾਨਾਂ ਦੇ ਹਿਤੈਸ਼ੀ ਹਾਂ, ਕਿਸਾਨਾਂ ਦੇ ਹਮਾਇਤੀ ਹਾਂ। ਇਹਦੇ ਬਾਵਜੂਦ ਵੀ ਜਿਹੜਾ ਡਾਇਲਾਗ ਪਿਛਲੇ ਦਿਨਾਂ 'ਚ ਗੱਲਬਾਤ ਸ਼ੁਰੂ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਖੇਤੀਬਾੜੀ ਮੰਤਰੀ ਵੱਲੋਂ ਕਿ ਆਓ ਗੱਲਬਾਤ ਕਰੀਏ, ਸੱਦਾ ਦਿੱਤਾ ਗਿਆ ਸੀ ਸੰਯੁਕਤ ਕਿਸਾਨ ਮੋਰਚੇ ਨੂੰ, ਪਰ ਉਹਦੇ ਤੇ ਸਹਿਮਤੀ ਨਹੀਂ ਬਣੀ, ਉਹਨਾਂ ਨੇ ਗੱਲਬਾਤ ਕਰਨ ਤੋਂ ਇਨਕਾਰ ਕਰ ਦਿੱਤਾ।
ਜੀ ਹੂੰ
ਹਾਲਾਂਕਿ ਜਿਹੜਾ ਇੱਕ ਪ੍ਰੋਗਰਾਮ ਲਿਖਿਆ ਗਿਆ ਸੀ ਛੱਬੀ ਦਾ, ਉਹ ਜ਼ਰੂਰ ਮੁਲਤਵੀ ਕਰ ਦਿੱਤਾ ਗਿਆ ਔਰ ਉਹ ਕਹਿੰਦੇ ਕਿ ਪਹਿਲਾਂ ਮਾਹੌਲ ਬਣਾਓ, ਮਾਹੌਲ ਬਣਾਏ ਬਗੈਰ ਗੱਲਬਾਤ ਨਹੀਂ ਹੋਏਗੀ। ਮਾਹੌਲ ਕਿਸ ਤਰ੍ਹਾਂ ਬਣੇਗਾ? ਜਿਹੜੇ ਕਿਸਾਨ ਆਗੂ ਅਜੇ ਵੀ ਸੈਂਕੜਿਆਂ ਦੀ ਗਿਣਤੀ 'ਚ ਜੇਲ੍ਹਾਂ 'ਚ ਬੈਠੇ ਆ, ਉਹਨਾਂ ਦਾ ਸਮਾਨ ਮਿਲ ਨਹੀਂ ਰਿਹਾ। ਇੱਕ ਵਿਧਾਇਕ ਤੇ ਵਿਰੋਧੀ ਧਿਰ ਦੇ ਆਗੂ ਵੱਲੋਂ ਕਿਹਾ ਜਾ ਰਿਹਾ ਜੀ ਟਰੈਕਟਰ ਟਰਾਲੀਆਂ ਦੀ ਜਿਹੜੀ ਚੋਰੀ ਹੋਈ ਆ ਉਹਦੇ 'ਚ ਉਹਦਾ ਵੀ ਹੱਥ ਹੈ। ਦੂਜੇ ਪਾਸੇ ਵਿਧਾਇਕ ਲਗਾਤਾਰ ਇਹ ਕਹਿ ਰਿਹਾ ਕਿ ਖਾਮਖਾਹ ਬਦਨਾਮ ਕਰਨ ਦੀ ਕੋਸ਼ਿਸ਼ ਹੋ ਰਹੀ ਹੈ, ਸਾਡਾ ਇਸ ਗੱਲ ਨਾਲ ਕੀ ਲੈਣਾ ਦੇਣਾ, ਜੇ ਕਿਤੇ ਸਮਾਨ ਗੁਆਚਿਆ ਜਾਂ ਇੱਦਾਂ ਦੀ ਕੋਈ ਗੱਲ ਵਾਪਰੀ ਹੈ ਤਾਂ ਅਸੀਂ ਉਸ ਨੂੰ ਪੂਰਾ ਨਿਆਂ ਤੇ ਇਨਸਾਫ ਦੇਵਾਂਗੇ। ਸੋ ਸਦਨ ਦੇ ਅੰਦਰ ਤੇ ਸਦਨ ਦੇ ਬਾਹਰ ਕਿਸਾਨੀ ਮੁੱਦਾ ਵੀ ਟਕਰਾਅ ਦਾ ਵੱਡਾ ਕਾਰਨ ਬਣਦਾ ਨਜ਼ਰ ਆ ਰਿਹਾ।
ਸਿੱਧੂ ਸਾਹਿਬ, ਇੱਕ ਬਹੁਤ ਹੀ ਅਹਿਮ ਗੱਲ ਹੈ ਕਿ ਜਿਸ ਤਰ੍ਹਾਂ ਵਿਧਾਨ ਸਭਾ ਦਾ ਜ਼ਿਕਰ ਆਪਾਂ ਕਰ ਰਹੇ ਹਾਂ, ਤਾਂ ਵਿਧਾਨ ਸਭਾ ਦੇ ਵਿੱਚ ਅੱਜ ਸੁਖਪਾਲ ਸਿੰਘ ਖਹਿਰਾ ਉਹਨਾਂ ਨੇ ਬੋਲਣ ਦਾ ਸਮਾਂ ਮੰਗਿਆ। ਉਹ ਕਹਿ ਰਹੇ ਕਿ ਮੈਂ ਬੁਲਡੋਜ਼ਰ ਤੇ ਕਿਸਾਨਾਂ ਦੇ ਮੁੱਦੇ ਤੇ ਗੱਲ ਕਰਨਾ ਚਾਹਣਾ, ਪਰ ਸਮਾਂ ਨਾ ਦਿੱਤੇ ਜਾਣ ਤੇ congress ਨੇ ਵਾਕਆਊਟ ਕਰਤਾ। ਪਰ ਇਸ ਸਭ ਦੇ ਵਿੱਚ ਇੱਕ ਇੰਟਰਸਟਿੰਗ ਫੈਕਟ ਇਹ ਰਿਹਾ ਕਿ congress ਦੇ ਸਾਰੇ ਵਿਧਾਇਕਾਂ ਨੇ ਵਾਕਆਊਟ ਕੀਤਾ, ਇੱਕ ਰਾਣਾ ਗੁਰਜੀਤ ਤੋਂ ਬਿਨਾਂ। ਰਾਣਾ ਗੁਰਜੀਤ ਅੰਦਰ ਮੌਜੂਦ ਰਹੇ, ਸਦਨ ਦੀ ਕਾਰਵਾਈ ਚੱਲਦੀ ਰਹੀ ਤੇ ਉਸ ਕਾਰਵਾਈ ਦੇ ਵਿੱਚ ਸ਼ਾਮਿਲ ਰਹੇ, ਕਿਉਂਕਿ ਇਹ ਹੁਣ ਸ਼ਰੇਆਮ ਪਤਾ ਲੱਗ ਰਿਹਾ ਕਿ ਕਿਸ ਤਰ੍ਹਾਂ congress ਦੇ ਇੱਕ, ਦੋ, ਤਿੰਨ, ਪਤਾ ਨਹੀਂ ਕਿੰਨੇ ਧੜੇ ਬਣਦੇ ਜਾ ਰਹੇ ਆ। ਕਿਵੇਂ ਦੇਖਦੇ ਹੋ ਇਸ ਨੂੰ?
ਬਿਲਕੁਲ, ਇਹ ਤਾਂ ਹੈ ਹੀ ਹੈ। ਰਾਣਾ ਗੁਰਜੀਤ ਜੋ ਸਦਨ ਦੇ ਅੰਦਰ ਬੈਠੇ ਰਹੇ, ਬਿਲਕੁਲ ਸਹੀ ਕਿਹਾ ਤੁਸੀਂ। ਅਕਸਰ ਮੈਂ ਰਾਣਾ ਗੁਰਜੀਤ ਨਾਲ ਸਿੱਧੇ ਤੌਰ ਤੇ ਗੱਲ ਤਾਂ ਨਹੀਂ ਜੁੜਦੀ, ਪਰ ਰਾਣਾ ਗੁਰਜੀਤ ਨੇ ਇੱਕ ਜਿਹੜਾ ਸਦਨ ਦੇ ਬਾਹਰ ਜਿਹੜੀਆਂ ਰੈਲੀਆਂ ਕਰਦੇ ਆ ਉਹਨਾਂ 'ਚ ਨਾਅਰਾ ਦਿੱਤਾ, ਇਸ ਵਾਰ ਸਲੋਗਨ ਦਿੱਤਾ, ਸੱਦਾ ਦਿੱਤਾ ਕਿਸਾਨਾਂ ਨੂੰ ਕਿ ਤੁਸੀਂ ਮੱਕੀ ਬੀਜੋ। ਉਹ ਮੱਕੀ ਦੇ ਬੀਜ ਮੈਨੂੰ ਲੱਗਦਾ ਕਿਤੇ ਵਿਧਾਨ ਸਭਾ ਦੇ ਅੰਦਰ ਵੀ ਕਿਰਦੇ ਨਜ਼ਰ ਆਉਂਦੇ ਆ, ਕੋਈ ਕਿਧਰੇ ਤੇ ਕੋਈ ਕਿਧਰੇ। congress ਦਾ ਪਹਿਲਾਂ ਤੋਂ ਵਰਤਾਰਾ ਰਿਹਾ, ਹਾਲਾਂਕਿ ਪਿਛਲੇ ਦਿਨਾਂ 'ਚ ਦਿੱਲੀ 'ਚ ਵੀ ਮੀਟਿੰਗਾਂ ਹੋਈਆਂ, ਇੱਥੇ ਵੀ ਮੀਟਿੰਗਾਂ ਹੋਈਆਂ, ਏਕੇ ਦੀ ਗੱਲ ਹੋਈ। ਖੈਰ ਕਈ ਵਾਰੀ ਇਹ ਵੀ ਹੁੰਦਾ, ਦੂਜਾ ਨਜ਼ਰੀਆ ਵੀ ਇਹਦਾ ਸਹੀ ਜਵਾਬ ਤਾਂ ਰਾਣਾ ਗੁਰਜੀਤ ਹੀ ਦੇ ਸਕਦੇ ਹੈ। ਕਈ ਵਾਰੀ ਕੀ ਹੁੰਦਾ ਕਿ ਕਿਸੇ ਐਮ ਐਲ ਏ ਦਾ ਕੋਈ ਇੰਪੋਰਟੈਂਟ ਇਸ਼ੂ ਹੁੰਦਾ ਹੈ, ਉਹ ਇੰਪੋਰਟੈਂਟ ਇਸ਼ੂ ਆਪਣੇ ਹਲਕੇ ਦੇ ਲੋਕਾਂ ਨਾਲ ਜੁੜਿਆ ਹੁੰਦਾ ਹੈ, ਉਹਨਾਂ ਦੀ ਮੰਗ ਨਾਲ ਜੁੜਿਆ ਹੁੰਦਾ ਹੈ। ਬੇਸ਼ੱਕ ਵਾਕਆਊਟ ਕੀਤਾ, ਪਰ ਇੱਕ ਸਮਾਂ ਲੱਗਿਆ ਹੁੰਦਾ ਕਿ ਉਹ ਸਮੇਂ ਮੁਤਾਬਕ ਉਹਨਾਂ ਦਾ ਸਵਾਲ ਆਉਣਾ ਹੁੰਦਾ ਹੈ। ਤੇ ਵਿਧਾਇਕ ਦੀ ਕਦੇ ਇਹ ਵੀ ਕੋਸ਼ਿਸ਼ ਹੁੰਦੀ ਹੈ ਕਿ ਇਹ ਅਹਿਮ ਮੁੱਦਾ ਹੈ, ਮੈਂ ਵਾਕਆਊਟ ਨਾ ਕਰਾਂ। ਹੋ ਸਕਦਾ ਆਪਣੀ ਪਾਰਟੀ ਦੀ ਲੀਡਰਸ਼ਿਪ ਦੀ ਸਹਿਮਤੀ ਨਾਲ ਹੀ ਉੱਥੇ ਬੈਠੇ ਹੋਣਗੇ, ਇਕੱਲੇ ਬੈਠੇ ਰਹੇ। ਸੋ ਸਿੱਧੇ ਤੌਰ ਤੇ ਮੀਡੀਆ ਜਿੱਦਾਂ ਦੀ ਗੱਲ ਆਈ, ਆਪਾਂ ਨੂੰ ਕੋਈ ਬਗਾਵਤ ਵਾਲੀ ਗੱਲ ਵੀ ਨਹੀਂ ਦੇਖ ਕੇ ਕਹਿ ਸਕਦੇ।
ਇਹਦਾ ਅਸਲ ਜਵਾਬ ਤਾਂ ਰਾਣਾ ਹੀ ਦੇਣਗੇ, ਪਰ ਇਹ ਜ਼ਰੂਰ ਹੈ, ਮੈਂ ਅੱਗੇ ਵੀ ਦੇਖਦਾ ਕਈ ਮੌਕਿਆਂ ਦੇ ਉੱਤੇ ਕਿ ਕੋਈ ਨਾ ਕੋਈ ਵਿਧਾਇਕ ਆ ਜਿਹਦਾ ਸਵਾਲ ਸਦਨ ਦੇ ਅੰਦਰ ਜੁੜਿਆ ਹੁੰਦਾ, ਜਾਂ ਇਹ ਵੀ ਤਰੀਕਾ ਹੁੰਦਾ ਕਿ ਇੱਕ ਵਾਰੀ ਚਲੇ ਜਾਂਦੇ ਆ, ਉੱਠ ਕੇ ਫਿਰ ਫੌਰੀ ਤੌਰ ਤੇ ਵਾਪਸ ਆ ਜਾਂਦੇ ਕਿ ਮੇਰਾ ਸਵਾਲ ਲੱਗਿਆ। ਸੋ ਡਿਪੈਂਡ ਕਰਦਾ ਇਸ ਗੱਲ ਤੇ।
ਜੀ ਜੀ
ਦੂਜੀ ਗੱਲ, ਜਦੋਂ ਤੁਸੀਂ ਖਹਿਰਾ ਸਾਹਿਬ ਦੀ ਗੱਲ ਕਰਦੇ ਆ, ਬਿਲਕੁਲ ਕਿਸਾਨੀ ਦਾ ਮੁੱਦਾ, ਦੂਜੇ ਮੁੱਦੇ ਦੀ ਜਦੋਂ ਤੁਸੀਂ ਜ਼ਿਕਰ ਕੀਤਾ, ਪੰਜਾਬ ਦੇ ਅਹਿਮ ਮੁੱਦੇ ਵਿਰੋਧੀ ਧਿਰ ਦਾ ਉਠਾਉਣਾ, ਜਿੱਦਾਂ ਆਪਾਂ ਪਹਿਲਾਂ ਵੀ ਕਿਹਾ, ਉਹਨਾਂ ਦਾ ਫਰਜ਼ ਬਣਦਾ ਇਹਨਾਂ ਮਾਮਲਿਆਂ ਸਦਨ ਦੇ ਅੰਦਰ ਉਠਾ ਵੀ ਰਹੇ ਆ।
ਹੂੰ
ਹਾਲਾਂਕਿ ਸਦਨ ਦੇ ਅੰਦਰ ਆਪਾਂ ਇਹ ਵੀ ਸਾਰੇ ਜਾਣਦੇ ਹਾਂ ਕਿ ਬੜਾ ਅਹਿਮ ਮਾਮਲਾ ਹੁੰਦਾ, ਇਹਦੇ ਤੇ ਡਾਇਲਾਗ ਹੋਣਾ ਚਾਹੀਦਾ ਹੈ। ਅਕਸਰ ਇਹ ਕਿਹਾ ਜਾਂਦਾ ਕਿ ਵਿਰੋਧੀ ਧਿਰ ਵਾਕਆਊਟ ਕਰਕੇ, ਲਾਲਾ ਲਾਲਾ ਕਰਕੇ ਬਾਹਰ ਆ ਜਾਂਦੇ ਆ ਤੇ ਮੀਡੀਆ 'ਚ ਸੁਰਖੀਆਂ ਵੀ ਬਟੋਰੀਆਂ ਜਾਂਦੀਆਂ ਕਿ ਦੇਖੋ ਜੀ, ਵਿਰੋਧੀ ਧਿਰ ਨੇ ਵਾਕਆਊਟ ਕੀਤਾ। ਪ੍ਰਿੰਟ ਮੀਡੀਆ ਹੈਡਲਾਈਨ ਲੈਂਦੀ ਹੈ, ਇਲੈਕਟ੍ਰੋਨਿਕ ਮੀਡੀਆ ਵੀ ਚੰਗੀਆਂ ਗੱਲਾਂ ਚੰਗਾ ਦਿਖਾਉਂਦਾ ਕਿ ਕੌਣ ਆਗੂ ਕਿਸ ਤਰ੍ਹਾਂ ਵਾਕਆਊਟ ਕਰ ਰਿਹਾ, ਮੁਰਦਾਬਾਦ ਜਿੰਦਾਬਾਦ ਕਰ ਰਿਹਾ। ਮੀਡੀਆ ਦੀਆਂ ਸੁਰਖੀਆਂ ਜ਼ਰੂਰ ਬਟੋਰ ਲੈਂਦੇ ਆ, ਪਰ ਸਦਨ ਦੇ ਅੰਦਰ ਉਸ ਮੁੱਦੇ ਤੇ ਬਹਿਸ ਜਾਂ ਸੰਜੀਦਗੀ ਕਿਧਰੇ ਨਜ਼ਰ ਨਹੀਂ ਆਉਂਦੀ। ਆਪਾਂ ਸਾਰੇ ਜਾਣਦੇ ਹਾਂ, ਪਹਿਲਾਂ ਵੀ ਕਈ ਮੌਕਿਆਂ ਤੇ ਗੱਲ ਹੁੰਦੀ ਹੈ, ਚਾਹੇ ਪਾਰਲੀਮੈਂਟ ਦਾ ਸਦਨ ਹੋਵੇ, ਚਾਹੇ ਹੋਵੇ ਪੰਜਾਬ ਵਿਧਾਨ ਸਭਾ ਦਾ ਜਾਂ ਕਿਸੇ ਵੀ ਸਟੇਟ ਦਾ, ਕਰੋੜਾਂ ਰੁਪਏ ਦਾ ਖਰਚਾ ਆਉਂਦਾ ਸਦਨ ਦੀ ਕਾਰਵਾਈ ਚਲਾਉਣ ਤੇ।
ਜੀ ਜੀ
ਤੇ ਜਦੋਂ ਤੁਸੀਂ ਜਿੰਦਾਬਾਦ ਮੁਰਦਾਬਾਦ ਕਰਕੇ ਬਾਹਰ ਆ ਜਾਂਦੇ ਹੋ ਤਾਂ ਉਹ ਜਿਹੜਾ ਖਰਚਾ ਜਾਂ ਸੰਜੀਦਗੀ ਤੁਹਾਡੀ ਨਜ਼ਰ ਨਹੀਂ ਆਉਂਦੀ।
ਬਿਲਕੁਲ।
ਇਹ ਵੀ ਗੱਲ ਮੈਂ ਬਿਲਕੁਲ ਇਹ ਵੀ ਕਹਾਂਗਾ ਕਿ ਜਿਹੜੀ ਹਾਕਮ ਧਿਰ ਆ ਉਹਦੀ ਵੱਡੀ ਜ਼ਿੰਮੇਵਾਰੀ ਬਣਦੀ ਹੈ। ਜੇ ਵਿਰੋਧੀ ਧਿਰ ਕਿਸੇ ਸਵਾਲ ਨੂੰ ਲੈ ਕੇ ਆਉਂਦੇ, ਜਿੱਦਾਂ ਖਹਿਰਾ ਸਾਹਿਬ ਨੇ ਸਵਾਲ ਉਠਾਇਆ, ਉਸ ਮੁੱਦੇ ਤੇ ਰਾਏ ਬੋਲਣ ਦਾ ਮੌਕਾ ਮਿਲਣਾ ਚਾਹੀਦਾ।
ਹੂੰ
ਹਾਲਾਂਕਿ ਮੈਂ ਆਪਣੇ ਪ੍ਰੋਗਰਾਮ ਤੋਂ ਪਹਿਲਾਂ ਸਪੀਕਰ ਕੁਲਤਾਰ ਸੰਧਵਾਂ ਨੂੰ ਸੁਣ ਰਿਹਾ ਸੀ, ਇੱਕ ਹਾਕਮ ਧਿਰ ਵੱਲੋਂ ਗੱਲ ਕਹੀ ਗਈ ਕਿ ਜੀ ਤੁਸੀਂ ਵਿਰੋਧੀ ਧਿਰ ਵਾਲਿਆਂ ਨੂੰ ਬਹੁਤ ਮੌਕਾ ਦਿੰਦੇ ਆ, ਇਹ ਤਾਂ ਸਾਰੇ ਬੋਲਦੇ ਆ, ਸਾਡੇ ਬਾਨਵੇਂ ਆ, ਕਹਿੰਦੇ ਕਈਆਂ ਨੂੰ ਤਾਂ ਆਪਣੀ ਸ਼ਕਲ ਦਿਖਾਉਣ ਦਾ ਮੌਕਾ ਨਹੀਂ ਮਿਲਦਾ। ਉਹਦੀ ਦਿਲਚਸਪ ਗੱਲ ਇਹ ਸੀ, ਕਹਿੰਦੇ ਜੀ ਉਹਨਾਂ ਦੇ ਵੀ ਪਰਿਵਾਰ ਵਾਲੇ ਹੋਰ ਦੇਖਣਾ ਚਾਹੁੰਦੇ ਆ ਕਿ ਸਾਡਾ ਐਮ ਐਲ ਏ ਜਾਂ ਸਾਡਾ ਮੰਤਰੀ ਜਾਂ ਆਗੂ ਸਦਨ 'ਚ ਬੈਠਾ, ਉਹ ਵੀ ਕੋਈ ਗੱਲ ਕਹਿੰਦਾ ਕਿ ਨਹੀਂ ਕਹਿੰਦਾ। ਕਹਿੰਦੇ ਸਾਡਾ ਤਾਂ ਤੁਸੀਂ ਸ਼ਕਲ ਵੀ ਨਹੀਂ ਦਿਖਾਉਂਦੇ, ਵਿਰੋਧੀ ਧਿਰ ਨੂੰ ਸਾਰਾ ਕੁਝ ਹੀ ਇੱਦਾਂ ਜਿਹੜਾ ਹੈਗਾ ਮੌਕਾ ਦਿੰਦੇ ਹੋ। ਪਰ ਸਪੀਕਰ ਨੇ ਉਸ ਵੇਲੇ ਤਾਂ ਬਿਲਕੁਲ ਇਹ ਗੱਲ ਕਹੀ, ਵਾਜਬ ਗੱਲ ਕਹੀ ਕਿ ਦੇਖੋ ਹਾਕਮ ਧਿਰ ਕੋਲੇ ਤਾਂ ਬਹੁਤ ਸਾਰੇ ਮੌਕੇ ਹੁੰਦੇ ਆ, ਪਰ ਵਿਰੋਧੀ ਧਿਰ ਦਾ ਵੀ ਅਧਿਕਾਰ ਆ, ਅਧਿਕਾਰ ਉਹਨਾਂ ਨੂੰ ਮਿਲਣਾ ਚਾਹੀਦਾ। ਪਰ ਕੀ ਅਮਲੀ ਤੌਰ ਤੇ ਅਧਿਕਾਰ ਦਿੱਤਾ ਜਾਂਦਾ ਹੈ?
ਜੀ ਜੀ
ਜਿੱਦਾਂ ਤੁਸੀਂ ਕਿਹਾ, ਖਹਿਰਾ ਸਾਹਿਬ ਦੀ ਗੱਲ ਕੀਤੀ ਹੈ, congress ਦੀ ਗੱਲ ਕੀਤੀ ਹੈ, ਜੇ ਇਹਨਾਂ ਮੁੱਦਿਆਂ ਨੂੰ ਉਠਾਇਆ ਤਾਂ ਉਹਨਾਂ ਮੁੱਦਿਆਂ ਲਈ ਇਹ ਤਾਂ ਹੁੰਦਾ ਕਿ ਸਮਾਂ ਫੌਰੀ ਤੌਰ ਤੇ ਨਹੀਂ ਤਾਂ ਘੰਟਾ ਦੋ ਘੰਟੇ ਕਿਸੇ ਵੇਲੇ ਤੈਅ ਕੀਤਾ ਜਾ ਸਕਦਾ ਹੈ, ਅੱਜ ਨਹੀਂ ਕੱਲ੍ਹ ਤੇ ਕੀਤਾ ਜਾ ਸਕਦਾ।
ਜੀ
ਖਾਸ ਤੌਰ ਤੇ ਜਦੋਂ ਗਵਰਨਰ ਦੇ ਭਾਸ਼ਣ ਦੀ ਗੱਲ ਹੁੰਦੀ ਹੈ ਤਾਂ ਉਹਦੇ ਤਾਂ ਮੁੱਦੇ ਹੀ ਲੋਕਾਂ ਦੇ ਹੁੰਦੇ ਆ, ਉਹਨਾਂ ਮੁੱਦਿਆਂ ਦੇ ਮਾਮਲੇ ਆਉਣੇ ਚਾਹੀਦੇ ਆ।
ਜੀ
ਇਹ ਟਕਰਾਅ ਦੀ ਸਥਿਤੀ ਜੇ ਹਾਕਮ ਧਿਰ ਜ਼ਿੰਮੇਵਾਰ ਹੈ ਤਾਂ ਵਿਰੋਧੀ ਧਿਰ ਨੂੰ ਵੀ ਸੰਜੀਦਗੀ ਦਾ ਰਾਹ ਅਪਣਾਉਣਾ ਚਾਹੀਦਾ, ਉਹਨਾਂ ਮੁੱਦਿਆਂ ਦੇ ਸਦਨ ਦੇ ਅੰਦਰ ਰਹਿ ਕੇ ਹੀ ਟੱਟਣਾ ਚਾਹੀਦਾ ਕਿ ਇਹਨਾਂ ਮੁੱਦਿਆਂ ਦੇ ਸਪੀਕਰ ਸਾਹਿਬ ਮੌਕਾ ਕਿਉਂ ਨਹੀਂ ਦਿੰਦੇ ਗੱਲ ਕਰਨ ਦਾ।
ਜੀ ਸਿੱਧੂ ਸਾਹਿਬ, ਅੱਗੇ ਇਸ ਤੋਂ ਇਲਾਵਾ ਜੋ ਵੱਡਾ ਮੁੱਦਾ ਇਸ ਸਮੇਂ ਆ ਉਹ ਇੱਕ ਕਿਸਾਨੀ ਦਾ।
ਇੱਕ ਪਾਸੇ ਆਪਾਂ ਜਿਸ ਤਰ੍ਹਾਂ ਦੇਖਿਆ ਕਿ ਜਿਸ ਤਰ੍ਹਾਂ ਇਸ ਵਾਰ ਕਿਸਾਨੀ ਅੰਦੋਲਨ ਚਕਵਾਇਆ ਗਿਆ, ਉਸ ਤੋਂ ਬਾਅਦ ਮਾਮਲਾ ਹੋਰ ਜ਼ਿਆਦਾ ਭਖ ਗਿਆ ਤੇ ਹੁਣ ਸੰਯੁਕਤ ਕਿਸਾਨ ਮੋਰਚਾ ਸੰਯੁਕਤ ਕਿਸਾਨ ਮੋਰਚਾ ਇਕੱਲਾ ਪੰਜਾਬ ਪੱਧਰ ਦਾ ਨਹੀਂ ਬਲਕਿ ਕੌਮੀ ਪੱਧਰ ਦੀ ਜੋ ਜਥੇਬੰਦੀ ਹੈ, ਉਹਨਾਂ ਨੇ ਪ੍ਰੋਟੈਸਟ ਦਾ ਐਲਾਨ ਹੈ ਜਿਹੜਾ ਉਹ ਕਰ ਦਿੱਤਾ ਹੈ। ਕਿਵੇਂ ਦੇਖਦੇ ਹੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਰਣਨੀਤੀ ਜਥੇਬੰਦੀਆਂ ਦੇ ਵੱਲੋਂ ਉਲੀਕੀ ਜਾ ਰਹੀ ਹੈ, ਕਿਸ ਤਰ੍ਹਾਂ ਇਹ ਸਿਸਟਮ ਅੱਗੇ ਚੱਲੇਗਾ? ਕੀ ਪੰਜਾਬ ਦੀਆਂ ਜੋ ਜਥੇਬੰਦੀਆਂ ਉਹਨਾਂ ਦੇ ਨਾਲ ਆ ਕੇ ਜਥੇਬੰਦੀਆਂ ਖੜਨਗੀਆਂ? ਕਿਸ ਤਰ੍ਹਾਂ ਦੇ ਫੈਸਲੇ ਹੋ ਸਕਦੇ ਨੇ?
ਦੇਖੋ, ਪੰਜਾਬੀ ਦੀ ਇੱਕ ਕਹਾਵਤ ਆ ਬੜੀ ਪਿਆਰੀ, ਜਿੱਦਾਂ ਮੈਂ ਅਕਸਰ ਕਹਿੰਦਾ ਕਿ ਪੰਜਾਬੀਆਂ ਨੇ ਬੜੀਆਂ ਪਿਆਰੀਆਂ ਪਿਆਰੀਆਂ ਅਖਾਣ ਕਹਾਵਤਾਂ ਬਣਾਇਆ। ਇਹ ਕਹਾਵਤ ਇਸ ਸਥਿਤੀ ਤੇ ਲਾਗੂ ਹੁੰਦੀ ਹੈ ਕਿ ਕਹਿੰਦੇ ਕਈ ਵਾਰ ਕੀ ਹੁੰਦਾ, ਜਿਹੜੇ ਹੱਥਾਂ ਨਾਲ ਦਿੱਤੀਆਂ ਗੰਢਾਂ ਹੁੰਦੀਆਂ ਉਹ ਦੰਦਾਂ ਨਾਲ ਖੋਲ੍ਹਣੀਆਂ ਪੈਂਦੀਆਂ।
ਹੂੰ ਬਿਲਕੁਲ।
ਜਾਣੀ ਤੁਸੀਂ ਆਪ ਹੀ ਗੱਲ ਵਿਗਾੜੀ ਤੇ ਆਪ ਹੀ ਫਿਰ ਉਸ ਨੂੰ ਦਰੁਸਤ ਕਰਦੇ ਹੋ ਤਾਂ ਇੰਨਾ ਸੌਖਾ ਨਹੀਂ ਹੁੰਦਾ। ਕਿਸਾਨ ਆਗੂ ਜਦੋਂ ਆ ਕੇ ਤੁਹਾਡੇ ਨਾਲ ਗੱਲਬਾਤ ਕਰਨ ਲਈ ਬੈਠੇ ਪਹਿਲੀ ਸਟੇਜ ਦੇ ਉੱਤੇ, ਤਾਂ ਮੁੱਖ ਮੰਤਰੀ ਕਿਸੇ ਇਸ਼ੂ ਤੇ ਗੁੱਸੇ ਹੋ ਕੇ ਮੀਟਿੰਗ ਵਿੱਚੇ ਛੱਡ ਕੇ ਚਲੇ ਗਏ। ਉਹਨਾਂ ਨੇ ਕਿਹਾ ਕਿ ਜਾਓ ਫਿਰ ਤੁਸੀਂ ਪ੍ਰੋਟੈਸਟ ਹੀ ਕਰ ਲਓ, ਹੁਣ ਮੰਗਾਂ ਬਾਅਦ ਚ ਦੇਖਾਂਗੇ, ਜਿਹੜੀਆਂ ਮੰਨੀਆਂ ਗਈਆਂ ਉਹ ਵੀ ਪ੍ਰਵਾਨ ਨਹੀਂ। ਉਦੋਂ ਬਾਅਦ ਦੇ ਵਿੱਚ ਆਪਾਂ ਸਾਰੇ ਜਾਣਦੇ ਹਾਂ ਜਿਸ ਕਦਰ ਖਨੌਰੀ ਤੇ ਸ਼ੰਭੂ ਬਾਰਡਰ ਦੇ ਉੱਤੇ ਕਿਸਾਨਾਂ ਦਾ ਜਿਹੜਾ ਮੋਰਚਾ ਸੀ ਉਹ ਖਦੇੜਿਆ ਗਿਆ, ਕਿਸਾਨ ਆਗੂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ 'ਚ ਸਰਵਣ ਸਿੰਘ ਪੰਧੇਰ ਸੀ, ਜੀਤ ਸਿੰਘ ਡੱਲੇਵਾਲ ਸੀ, ਕੁਹਾੜ ਸੀ, ਮੰਨੂ ਕਾਕਾ ਸਿੰਘ ਕੋਟਲਾ ਸੀ, ਹੋਰ ਕਈ ਆਗੂ, ਸੈਂਕੜੇ ਕਿਸਾਨ ਹੋਣਗੇ ਜਿਨ੍ਹਾਂ ਨੂੰ ਹਿਰਾਸਤ 'ਚ ਲਿਆ ਗਿਆ। ਸ਼ਾਮ ਤੋਂ ਬਾਅਦ ਹਨੇਰੇ ਪਿਆ, ਜਿਸ ਕਦਰ ਉੱਥੇ ਸ਼ੰਭੂ ਤੇ ਖਨੌਰੀ ਬਾਰਡਰ ਤੇ ਜਿਹੜਾ ਵੱਡਾ ਇੱਕ ਘਮਸਾਨ ਪਿਆ, ਉਹ ਆਪਾਂ ਸਾਰਿਆਂ ਨੂੰ ਪਤਾ ਕਿ ਵੱਡਾ ਇੱਕ ਰੋਸ ਦਾ ਕਾਰਨ ਬਣਿਆ। ਤੁਸੀਂ ਪਹਿਲਾਂ ਗੱਲਬਾਤ ਲਈ ਉਹਨਾਂ ਨੂੰ ਸੱਦਾ ਦਿੱਤਾ, ਦੂਜੀ ਧਿਰ ਦੀ ਆਪਾਂ ਜਦੋਂ ਗੱਲ ਕਰਦੇ ਸ਼ੰਭੂ ਤੇ ਖਨੌਰੀ ਵਾਲੇ, ਗੱਲਬਾਤ ਉਹਨਾਂ ਨੇ ਚੰਡੀਗੜ੍ਹ 'ਚ ਆਰਾਮ ਨਾਲ ਕਈ ਘੰਟੇ ਗੱਲਬਾਤ ਹੋਈ। ਜਦੋਂ ਚੰਡੀਗੜ੍ਹ ਤੋਂ ਆਪਣੇ ਮੋਰਚਿਆਂ ਚੱਲੇ ਤਾਂ ਰਸਤੇ 'ਚ ਉਹਨਾਂ ਨੂੰ ਘੇਰ ਕੇ ਗ੍ਰਿਫਤਾਰ ਕਰ ਲਿਆ। ਉਹ ਵੀ ਟਕਰਾਅ ਦਾ ਕਾਰਨ ਹੈ। ਅੱਜ ਵੀ ਅਜੇ ਕਈ ਆਪਣਾ ਸਮਾਨ ਲੱਭਦੇ ਫਿਰਦੇ ਆ, ਅਜੇ ਵੀ ਬਹੁਤ ਸਾਰੇ ਕਿਸਾਨ ਜੇਲ੍ਹਾਂ 'ਚ, ਕੋਈ ਪਟਿਆਲਾ ਜਾਂ ਹੋਰ ਥਾਵਾਂ ਤੇ ਨਜ਼ਰਬੰਦ ਬਣੇ ਹੋਏ ਆ। ਸੋ ਸਾਰੇ ਕਰਦੇ ਚੱਲਦਿਆਂ ਜਿਹੜਾ ਸੰਯੁਕਤ ਕਿਸਾਨ ਮੋਰਚਾ ਕੌਮੀ ਪੱਧਰ ਦਾ ਚੈਪਟਰ ਜਿਹਦੀ ਆਪਾਂ ਗੱਲ ਕਰਦੇ ਹਾਂ, ਉਹਨਾਂ ਵੱਲੋਂ ਕੌਮੀ ਪੱਧਰ ਤੇ ਮੀਟਿੰਗ ਕਰਕੇ ਫੈਸਲਾ ਲਿਆ ਗਿਆ ਕਿ ਕਿਸਾਨੀ ਮੰਗਾਂ ਨੂੰ ਲੈ ਕੇ ਜੋ ਕੇਂਦਰ ਦਾ ਰਵੱਈਆ ਹੈ, ਜੋ ਪੰਜਾਬ ਸਰਕਾਰ ਦਾ ਰਵੱਈਆ ਹੈ, ਉਹਦੇ ਖਿਲਾਫ ਪੂਰੇ ਦੇਸ਼ ਦੇ ਵਿੱਚ ਜ਼ਿਲ੍ਹਾ ਪੱਧਰਾਂ ਤੇ ਪ੍ਰੋਟੈਸਟ ਕੀਤੇ ਜਾਣਗੇ ਔਰ ਸਮਾਂ ਦਿੱਤਾ ਅਠਾਈ ਦਾ। ਸੋ ਅਠਾਈ ਮਾਰਚ ਨੂੰ ਵੱਡੇ ਪੱਧਰ ਤੇ ਦੇਸ਼ 'ਚ ਕਿਸਾਨੀ ਦੇ ਰੋਸ ਜਿਹੜੇ ਪ੍ਰਗਟਾਵੇ ਹੋ ਰਹੇ ਆ, ਮਾਰਚ ਕੀਤੇ ਜਾਣਗੇ, ਧਰਨੇ ਦਿੱਤੇ ਜਾਣਗੇ, ਸਰਕਾਰ ਵਿਰੁੱਧ ਨਾਅਰੇਬਾਜ਼ੀ ਹੋਏਗੀ। ਸੋ ਅਠਾਈ ਦਾ ਦਿਨ ਕਿਸਾਨਾਂ ਨੂੰ ਸਮਰਪਿਤ ਹੁੰਦਾ ਨਜ਼ਰ ਆ ਰਿਹਾ। ਇਹ ਮਾਮਲਾ ਛਿੜਿਆ ਜਾ ਕੇ ਦੇਖੋ ਅਹ ਕਿਸ ਕਦਰ ਪ੍ਰਸਥਿਤੀਆਂ ਬਦਲੀਆਂ। ਦੋਨਾਂ ਮਾਮਲਿਆਂ 'ਚ ਜੇ ਦੇ ਕੇ ਦੇਖੀਏ ਪਹਿਲਾ ਸੰਯੁਕਤ ਕਿਸਾਨ ਮੋਰਚਾ, ਜਿਹਦੇ 'ਚ ਰਾਜੇਵਾਲ ਹੈ, ਡਾਕਟਰ ਦਰਸ਼ਨਪਾਲ ਹੈ, ਉਗਰਾਹਾਂ, ਹੋਰ ਦੂਜੇ ਵੱਡੇ ਕੱਦਾਵਰ ਆਗੂ, ਉਹਨਾਂ ਨੂੰ ਗੱਲਬਾਤ ਦੀ ਮੇਜ਼ ਤੇ ਪਾਇਆ। ਗੱਲਬਾਤ ਦੀ ਮੇਜ਼ ਦੇ ਉੱਤੋਂ ਹੀ ਗੱਲ ਜਿਹੜੀ ਬਿਖਰ ਗਈ ਔਰ ਟਕਰਾਅ ਦੀ ਸਥਿਤੀ ਚਲੀ ਗਈ। ਇਸੇ ਤਰੀਕੇ ਨਾਲ ਦੂਜੀ ਗੱਲਬਾਤ ਸ਼ੰਭੂ ਤੇ ਖਨੌਰੀ ਬਾਰਡਰ, ਉਹਨਾਂ ਨੂੰ ਵੀ ਗੱਲਬਾਤ ਲਈ ਬੁਲਾਇਆ, ਗੱਲਬਾਤ ਹੋਈ ਵੀ, ਜਿਹਦੇ 'ਚ ਬਲਕਿ ਉਸ ਤੋਂ ਵੀ ਅਹਿਮ ਗੱਲ ਇਹ ਸੀ ਕਿ ਕੇਂਦਰ ਦੇ ਮੰਤਰੀ ਵੀ ਸ਼ਾਮਲ ਹੋਏ, ਪੰਜਾਬ ਦੇ ਮੰਤਰੀ ਵੀ ਸ਼ਾਮਲ ਹੋਏ। ਗੱਲਬਾਤ ਤੋਂ ਬਾਅਦ ਫਿਰ ਮਾਮਲਾ ਫਿਰ ਟਕਰਾਅ 'ਚ ਵਿਗੜ ਗਿਆ। ਹਾਲਾਂਕਿ ਹੁੰਦਾ ਤਾਂ ਇਹ ਹੈ ਕਿ ਜੇ ਟਕਰਾਅ ਹੁੰਦਾ ਹੈ ਤਾਂ ਕਿਹਾ ਜਾਂਦਾ ਕਿ ਆਪਾਂ ਗੱਲਬਾਤ ਦੀ ਮੇਜ਼ ਤੇ ਬੈਠ ਕੇ ਮਾਮਲੇ ਨੂੰ ਨਿਬੇੜੀਏ। ਇੱਥੇ ਬਿਲਕੁਲ ਉਲਟਾ ਹੋ ਗਿਆ ਕਿ ਗੱਲਬਾਤ ਹੋਈ, ਗੱਲਬਾਤ ਤੋਂ ਬਾਅਦ ਟਕਰਾਅ ਦੀ ਸਥਿਤੀ ਬਣੀ। ਉਹ ਟਕਰਾਅ ਦੀ ਦੋਨਾਂ ਮਾਮਲਿਆਂ ਦੀ ਸਥਿਤੀ ਹੈ, ਕਿਸਾਨ ਕਹਿੰਦੇ ਕਿ ਅਸੀਂ ਤਾਂ ਗੱਲਬਾਤ ਲਈ ਆਏ ਸੀ। ਦੇਖੋ, ਕਮਾਲ ਦੀ ਗੱਲ ਇਹ ਹੈ ਕਿ ਅਕਸਰ ਸਰਕਾਰਾਂ ਕਹਿੰਦੀਆਂ ਕਿ ਕਿਸਾਨ ਹੋਣ ਚਾਹੇ ਹੋਰ ਵੀ ਕੋਈ ਧਿਰ ਹੋਵੇ ਜਿਹੜੀ ਪ੍ਰੋਟੈਸਟ ਕਰਦੀ ਹੈ, ਉਹ ਗੱਲਬਾਤ ਨਹੀਂ ਕਰਦੇ, ਗੱਲਬਾਤ ਨਾਲ ਹੀ ਮਸਲੇ ਹੱਲ ਹੁੰਦੇ ਆ, ਪ੍ਰੋਟੈਸਟ ਕਰਦੇ ਆ, ਰੋਸ ਵਿਖਾਵੇ ਕਰਦੇ ਆ। ਇੱਥੇ ਕਿਸਾਨ ਦੋਨਾਂ ਹੀ ਮਾਮਲਿਆਂ, ਚਾਹੇ ਪਹਿਲਾ ਸੰਯੁਕਤ ਕਿਸਾਨ ਮੋਰਚਾ ਚਾਹੇ ਸ਼ੰਭੂ ਤੇ ਖਨੌਰੀ ਵਾਲਾ, ਦੋਨਾਂ ਹੀ ਮਾਮਲਿਆਂ 'ਚ ਉਹਦਾ ਗੱਲਬਾਤ ਲਈ ਆਏ, ਸੱਦੇ ਤੇ ਗੱਲਬਾਤ ਲਈ ਬੈਠੇ, ਡਿਸਕਸ਼ਨ ਵੀ ਹੋਈ। ਬਾਹਰ ਨਿਕਲਦੇ ਦੋਨਾਂ ਹੀ ਧੜਿਆਂ ਦੇ, ਸੰਯੁਕਤ ਕਿਸਾਨ ਮੋਰਚਾ ਇੱਕ ਹੈ ਜਾਂ ਦੂਜਾ, ਦੋਨਾਂ ਦੇ ਖਿਲਾਫ ਹੀ ਕਾਰਵਾਈ। ਸੋ ਸਾਰੇ ਦੇ ਖਿਲਾਫ ਅਠਾਈ ਨੂੰ ਸੱਦਾ ਦਿੱਤਾ ਗਿਆ। ਇਸੇ ਚੱਲਦਿਆਂ ਹੀ ਜਿਹੜਾ ਸੰਯੁਕਤ ਕਿਸਾਨ ਮੋਰਚਾ ਜਿਹਦੀ ਅਗਵਾਈ ਡੱਲੇਵਾਲ ਸਾਹਿਬ ਕਰ ਰਹੇ ਹੈ, ਪੰਧੇਰ ਸਾਹਿਬ ਕਰ ਰਹੇ, ਹਾਲਾਂਕਿ ਉਹ ਜੇਲ੍ਹ 'ਚ ਬੈਠੇ ਆ, ਨੇਤਾ ਤਾਂ ਨੇਤੇ ਹੀ ਜੇਲ੍ਹ 'ਚ ਵੀ ਅਗਵਾਈ ਕਰ ਸਕਦੇ ਆ। ਉਹਨਾਂ ਵੱਲੋਂ ਪ੍ਰੈਜ਼ੀਡੈਂਟ ਨੂੰ, ਰਾਸ਼ਟਰਪਤੀ ਨੂੰ ਪੱਤਰ ਲਿਖਿਆ ਗਿਆ ਕਿ ਪੰਜਾਬ 'ਚ ਕਿਸਾਨਾਂ ਨੂੰ ਜਿਸ ਕਦਰ ਗੱਲਬਾਤ ਦੀ ਟੇਬਲ ਤੇ ਬੁਲਾ ਕੇ ਉਹਨਾਂ ਨਾਲ ਧੋਖਾ ਕੀਤਾ ਗਿਆ, ਗੱਲਬਾਤ ਦੀ ਬਜਾਏ ਉਹਨਾਂ ਦੇ ਤੰਬੂ ਪੁੱਟੇ ਗਏ, ਉਹਨਾਂ ਨੂੰ ਖਦੇੜ ਦਿੱਤਾ ਗਿਆ, ਉਸ ਮਾਮਲੇ ਦੇ ਵਿੱਚ ਸਾਨੂੰ ਨਿਆਂ ਤੇ ਇਨਸਾਫ ਮਿਲਣਾ ਚਾਹੀਦਾ।
ਜੀ ਜੀ
ਔਰ ਸੰਯੁਕਤ ਕਿਸਾਨ ਮੋਰਚੇ ਜੀ ਨੇ ਅਠਾਈ ਦੀ ਕਾਲ ਦਿੱਤੀ ਹੈ, ਉਹਨਾਂ ਨੇ ਇਹ ਵੀ ਕਿਹਾ ਕਿ ਦੇਖੋ, ਸਾਡੇ ਬੇਸ਼ੱਕ ਕੋਈ ਇਸ਼ੂ ਦੇ ਉੱਤੇ ਜਾਂ ਢੰਗ ਤਰੀਕੇ ਦੇ ਵਖਰੇਵੇਂ ਹੋ ਸਕਦੇ ਆ, ਪਰ ਉਹਨਾਂ ਨੇ ਸੰਯੁਕਤ ਕਿਸਾਨ ਮੋਰਚਾ ਜਿਹੜਾ ਗੈਰ ਰਾਜਸੀ ਹੈ, ਜਿਹਦੀ ਅਗਵਾਈ ਡੱਲੇਵਾਲ ਸਾਹਿਬ, ਪੰਧੇਰ ਸਾਹਿਬ ਕਰ ਰਹੇ, ਉਹਨੂੰ ਰਿਕੁਐਸਟ ਕੀਤੀ ਹੈ, ਬੇਨਤੀ ਕੀਤੀ ਹੈ ਕਿ ਆਓ ਘੱਟੋ ਘੱਟ ਐਕਸ਼ਨ ਦੇ ਮੁੱਦੇ ਦੇ ਉੱਤੇ ਆਪਾਂ ਇਕੱਠੇ ਹੋ ਕੇ ਰੋਸ ਪ੍ਰਗਟਾਵੇ ਕਰੀਏ, ਸਾਂਝੇ ਤੌਰ ਤੇ ਲੜਾਈ ਲੜੀਏ, ਤਾਂ ਕਿ ਕੇਂਦਰ ਸਰਕਾਰ ਆ ਜਾਂ ਪੰਜਾਬ ਸਰਕਾਰ ਆ, ਉਹਨਾਂ ਤੇ ਦਬਾਅ ਬਣਾਇਆ ਜਾ ਸਕੇ।
ਜੀ
ਜੀ
ਜੀ ਸਿੱਧੂ ਸਾਹਿਬ, ਅੱਗੇ ਵਧਦੇ ਹਾਂ ਤੇ ਗੱਲ ਕਰਦੇ ਹਾਂ, ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਜਗਜੀਤ ਸਿੰਘ ਡੱਲੇਵਾਲ ਹੁਣਾਂ ਦਾ। ਡੱਲੇਵਾਲ ਸਾਹਿਬ ਹੁਣਾਂ ਦੇ ਗ੍ਰਿਫਤਾਰੀ ਨੂੰ ਲੈ ਕੇ ਅੱਜ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਈ ਗਈ ਸੀ, ਜਿਸ ਦੇ ਉੱਪਰ ਸੁਣਵਾਈ ਹੋਈ ਹੈ। ਪਰ ਇਸ ਪਟੀਸ਼ਨ ਦੇ ਵਿੱਚ ਪੰਜਾਬ ਸਰਕਾਰ ਨੇ ਜੋ ਜਵਾਬ ਦਿੱਤਾ ਹੈ, ਉਸ ਦੇ ਵਿੱਚ ਇਹ ਕਿਹਾ ਗਿਆ ਹੈ ਕਿ ਡੱਲੇਵਾਲ ਸਾਹਿਬ ਪੁਲਿਸ ਹਿਰਾਸਤ ਵਿੱਚ ਨਹੀਂ ਹੈ। ਉਹਨਾਂ ਨੂੰ ਉਹਨਾਂ ਦੇ ਪਰਿਵਾਰ ਦੀ ਰਜ਼ਾਮੰਦੀ ਦੇ ਨਾਲ, ਉਹਨਾਂ ਖੁਦ ਦੀ ਰਜ਼ਾਮੰਦੀ ਦੇ ਨਾਲ ਪਟਿਆਲਾ ਦੇ ਹਸਪਤਾਲ 'ਚ ਭਰਤੀ ਕਰਵਾਇਆ ਗਿਆ। ਉਹਨਾਂ ਦਾ ਪਰਿਵਾਰ ਉਹਨਾਂ ਦੇ ਨਾਲ ਮਿਲਦਾ ਗਿਲਦਾ ਹੈ। ਪਰ ਉਧਰ ਕੋਰਟ ਨੇ ਵੀ ਇਸ ਮਾਮਲੇ ਤੇ ਕਹਿ ਦਿੱਤਾ ਹੈ ਕਿ ਜੇ ਗ੍ਰਿਫਤਾਰੀ ਨਹੀਂ ਤਾਂ ਫਿਰ ਪਟੀਸ਼ਨ ਕਿਉਂ? ਸੋ ਇਸ ਮਾਮਲੇ ਦੇ ਉੱਪਰ ਹੁਣ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਸਰਕਾਰ ਨੂੰ ਨਵੇਂ ਸਿਰੇ ਤੋਂ ਮਾਮਲੇ ਦੀ ਰਿਪੋਰਟ ਦੇਣ ਲਈ ਕਿਹਾ ਕੋਰਟ ਨੇ। ਕਿਵੇਂ ਦੇਖਦੇ ਹੋ, ਕਿਉਂਕਿ ਛੱਬੀ ਨੂੰ ਅਗਲੀ ਸੁਣਵਾਈ ਹੈ?
ਦੇਖੋ, ਅਜੀਬ ਇਤਫਾਕ ਹੈ। ਹਾਲਾਂਕਿ ਨਜ਼ਰੀਆ ਇਹਦੇ ਬਾਰੇ ਸਰਕਾਰ ਕੀ ਪਹੁੰਚ ਅਪਣਾਉਂਦੀ ਹੈ, ਜਿੱਦਾਂ ਤੁਸੀਂ ਕਿਹਾ ਕਿ ਉਹਨੇ ਹਾਈ ਕੋਰਟ 'ਚ ਰਿਪੋਰਟ ਦਿੱਤੀ ਹੈ ਕਿ ਜੀ ਅਸੀਂ ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ, ਹਸਪਤਾਲ 'ਚ ਰੱਖਿਆ ਗਿਆ, ਉਹਨਾਂ ਦੇ ਪਰਿਵਾਰ ਦੇ ਮੈਂਬਰ ਮਿਲ ਸਕਦੇ ਆ। ਪਰ ਇੱਕ ਅਜੀਬ ਇਸ ਕਰਕੇ ਗੱਲ ਨਜ਼ਰ ਆਉਂਦੀ ਹੈ ਕਿ ਜਗਜੀਤ ਸਿੰਘ ਡੱਲੇਵਾਲ, ਜਿਹਦੀ ਸਿਹਤ ਦਾ ਹਾਲ ਚਾਲ ਪੁੱਛਣ ਲਈ ਸਰਕਾਰਾਂ ਦੇ ਵੱਡੇ ਪੁਲਿਸ ਅਧਿਕਾਰੀ ਜਾਂਦੇ ਰਹੇ, ਆਪਾਂ ਸਾਰੇ ਜਾਣਦੇ ਹਾਂ ਡੱਲੇਵਾਲ ਸਾਹਿਬ ਦਾ ਕਿਸ ਤਰ੍ਹਾਂ ਹਾਲ ਚਾਲ ਪੁੱਛਦੇ ਸੀ। ਇਵਨ ਮੇਰਾ ਖਿਆਲ ਕੈਬਨਿਟ ਮੰਤਰੀ ਪੰਜਾਬ ਦੇ ਵੀ ਗਏ ਹਾਲ ਚਾਲ ਪੁੱਛਣ ਲਈ, ਵੱਡੇ ਆਗੂ ਗਏ, ਬਾਕੀ ਪੋਲੀਟੀਕਲ ਪਾਰਟੀਆਂ ਦੇ ਤੇ ਗਏ ਹੀ ਗਏ, ਚਾਹੇ congress ਹੈ, ਚਾਹੇ akalidal ਹੈ, ਚਾਹੇ ਦੂਜੀਆਂ ਪਾਰਟੀਆਂ ਹੈਗੀਆਂ, ਉਹਨਾਂ ਦੇ ਆਗੂ ਵੀ ਜਾ ਕੇ ਡੱਲੇਵਾਲ ਦੀ ਸਿਹਤ ਦਾ ਹਾਲ ਚਾਲ ਪੁੱਛਦੇ ਰਹੇ। ਪੰਜਾਬ ਸਰਕਾਰ ਵੱਲੋਂ ਵੀ ਉਚੇਚੇ ਤੌਰ ਤੇ ਕਿਹਾ ਗਿਆ ਕਿ ਡੱਲੇਵਾਲ ਸਾਹਿਬ ਨੇ ਮਰਨ ਵਰਤ ਰੱਖਿਆ, ਉਹਨਾਂ ਦੀ ਸਿਹਤ ਦੀ ਕਾਮਯਾਬੀ ਲਈ ਜਾਂ ਉਹਨਾਂ ਦੀ ਸਿਹਤ ਦਾ ਧਿਆਨ ਰੱਖਣ ਲਈ ਡਾਕਟਰਾਂ ਦੀ ਵਿਸ਼ੇਸ਼ ਤੌਰ ਤੇ ਉਚੇਚੇ ਤੌਰ ਤੇ ਇੱਕ ਟੀਮ ਲਾਈ ਗਈ ਕਿ ਉਹਨਾਂ ਦੀ ਸਿਹਤ ਦਾ ਕੋਈ ਨੁਕਸਾਨ ਨਹੀਂ ਹੋਣਾ ਚਾਹੀਦਾ। ਹੁਣ ਮੈਂ ਇਸ ਕਰਕੇ ਗਿਣਾ ਰਿਹਾ ਕਿ ਦੇਖੋ ਕਿਸ ਤਰ੍ਹਾਂ ਦਾ ਵਰਤਾਰਾ ਹੁੰਦਾ। ਦੂਜੇ ਪਾਸੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਸਥਿਤੀਆਂ ਦੇਖੋ, ਪੰਜਾਬ ਤੇ ਹਰਿਆਣਾ ਹਾਈ ਕੋਰਟ ਬਾਰ-ਬਾਰ ਇਹ ਕਹਿ ਰਿਹਾ ਕਿ ਜੀ ਡੱਲੇਵਾਲ ਦੀ ਸਿਹਤ ਦਾ ਧਿਆਨ ਰੱਖਿਆ ਜਾਵੇ, ਅਣਗਹਿਲੀ ਨਹੀਂ ਹੋਣੀ ਚਾਹੀਦੀ, ਉਹਨਾਂ ਦੀ ਸਿਹਤ ਬਹੁਤ ਕੀਮਤੀ ਹੈ। ਉਹਨਾਂ ਨੂੰ ਇਸ ਤਰ੍ਹਾਂ ਦੀ ਕਾਰਵਾਈ 'ਚ ਪਹਿਲਾਂ ਤਾਂ ਉਹਨਾਂ ਨੂੰ ਕਿਹਾ ਗਿਆ ਕਿ ਮਰਨ ਵਰਤ ਨਾ ਰੱਖੋ, ਉਹ ਇਸ ਗੱਲ ਤੇ ਸਹਿਮਤ ਨਹੀਂ ਹੋਏ। ਫਿਰ ਪੰਜਾਬ ਤੇ ਹਰਿਆਣਾ ਹਾਈ ਕੋਰਟ ਹੋਵੇ, ਪੰਜਾਬ ਸਰਕਾਰ ਹੋਵੇ, ਕੇਂਦਰ ਸਰਕਾਰ, ਬਾਰ-ਬਾਰ ਇੱਕੋ ਗੱਲ ਕਿ ਡੱਲੇਵਾਲ ਸਾਹਿਬ ਦੀ ਸਿਹਤ ਦਾ ਧਿਆਨ ਰੱਖਿਆ ਜਾਵੇ। ਹੁਣ ਜਿਸ ਡੱਲੇਵਾਲ ਦੀ ਸਿਹਤ ਦਾ ਧਿਆਨ ਰੱਖਣ ਲਈ ਇਸ ਤਰ੍ਹਾਂ ਦੇ ਗੀਤ ਗਾਏ ਗਏ, ਉਹ ਡੱਲੇਵਾਲ ਨਾਲ ਕੀ ਵਾਪਰੀ,
ਜੀ ਜੀ
ਕਿਆ ਵਰਤਾਰਾ ਦੇਖੋ ਕਿ ਡੱਲੇਵਾਲ ਸਾਹਿਬ ਜਿਉਂ ਹੀ ਚੰਡੀਗੜ੍ਹੋਂ ਨਿਕਲੇ, ਉਹਨਾਂ ਨੂੰ ਹਿਰਾਸਤ 'ਚ ਲੈ ਲਿਆ ਗਿਆ, ਹਾਲਾਂਕਿ ਐਂਬੂਲੈਂਸ ਸੀ।
ਹੂੰ
ਉਹ ਤੋਂ ਬਾਅਦ ਲੁਧਿਆਣੇ ਗਏ, ਲੁਧਿਆਣੇ ਤੋਂ ਜਲੰਧਰ ਲੈ ਕੇ ਗਏ। ਥਾਂ ਥਾਂ ਮੈਂ ਹੁਣ ਇੱਦਾਂ ਦੇ ਲਫ਼ਜ਼ ਵਰਤਣਾ ਨਹੀਂ ਚਾਹੁੰਦਾ ਕਿ ਡੱਲੇਵਾਲ ਸਾਹਿਬ ਤੋਂ ਕਿਹੜਾ ਖਤਰਾ ਸੀ ਕਿ ਤੁਸੀਂ ਉਹਨਾਂ ਨੂੰ ਮੋਹਾਲੀ ਤੋਂ ਚੁੱਕਿਆ, ਲੁਧਿਆਣੇ ਲੈ ਗਏ, ਜਲੰਧਰ ਲੈ ਗਏ, ਹੁਣ ਫੇਰ ਪਟਿਆਲੇ ਲਿਆਏ।
ਹੂੰ
ਪਟਿਆਲੇ ਕਹਿੰਦੇ ਜੀ ਪ੍ਰਾਈਵੇਟ ਹਸਪਤਾਲ 'ਚ, ਉਹਨਾਂ ਦੀ ਲੇਟੈਸਟ ਮੀਡੀਆ ਰਿਪੋਰਟ ਆ ਉਹਦੇ ਮੁਤਾਬਕ ਕਿ ਇੱਕ ਪ੍ਰਾਈਵੇਟ ਹਸਪਤਾਲ 'ਚ ਹੈ, ਉਹਨਾਂ ਦਾ ਇਲਾਜ ਉਹਨਾਂ ਦਾ ਹੋ ਰਿਹਾ ਸਹੀ ਢੰਗ ਨਾਲ, ਪਰਿਵਾਰ ਨੂੰ ਮਿਲਣ ਦੀ ਇਜਾਜ਼ਤ ਹੈ। ਡੱਲੇਵਾਲ ਇੱਕ ਬੜੇ ਮੈਚੁਰ ਜ਼ਿੰਮੇਵਾਰ ਆਗੂ ਹੈ। ਕੁਝ ਦਿਨ ਪਹਿਲਾਂ ਤੱਕ, ਜਾਣੀ ਕੁਝ ਘੰਟਿਆਂ ਪਹਿਲਾਂ ਤੱਕ, ਜਿਹੜੇ ਵਿਅਕਤੀ ਨਾਲ ਕੇਂਦਰ ਤੇ ਪੰਜਾਬ ਸਰਕਾਰ ਦੇ ਆਗੂ ਮਸਲਾ ਨਿਬੇੜਨ ਲਈ ਗੱਲਬਾਤ ਕਰ ਰਹੇ ਹੈ, ਗੱਲਬਾਤ ਉਹਨਾਂ ਨੂੰ ਕਹਿੰਦੇ ਜੁਆਇਨ ਕਰਨਾ ਚਾਹੀਦਾ, ਕਹਿ ਕੇ ਗੱਲਬਾਤ ਜੁਆਇਨ ਕਰਾਈ ਗਈ ਡੱਲੇਵਾਲ ਸਾਹਿਬ ਤੋਂ।
ਜੀ ਜੀ
ਤੇ ਉਸੇ ਡੱਲੇਵਾਲ ਸਾਹਿਬ ਤੋਂ ਕੀ ਖਤਰਾ ਹੋ ਗਿਆ ਕਿ ਕਦੇ ਜਲੰਧਰ ਲਈ ਫਿਰਦੇ ਹੋ, ਕਦੇ ਲੁਧਿਆਣੇ ਲਈ ਫਿਰਦੇ ਹੋ ਤੇ ਕਦੇ ਪਟਿਆਲੇ ਲੈ ਕੇ ਆ ਗਏ ਹੋ?
ਜੀ
ਇਹਦਾ ਜਵਾਬ ਤਾਂ ਹੋਣਾ ਚਾਹੀਦਾ ਕਿ ਆਖਰ ਤੁਸੀਂ ਜ਼ਿੰਮੇਵਾਰ ਆਗੂਆਂ ਤੇ ਵੀ ਭਰੋਸਾ ਕਿਉਂ ਨਹੀਂ ਹੈ, ਫਿਰ ਕਿੱਦਾਂ ਡਾਇਲਾਗ ਜਾਂ ਗੱਲਬਾਤ ਕਿੱਦਾਂ ਹੋਏਗੀ?
ਸਿੱਧੂ ਸਾਹਿਬ, ਅੱਗੇ ਵਧਦੇ ਹਾਂ ਤੇ ਇੱਕ ਅਹਿਮ ਫੈਸਲੇ ਦੀ ਗੱਲ ਕਰਦੇ ਹਾਂ। ਇਹ ਅਹਿਮ ਫੈਸਲਾ ਜਿਹੜਾ ਇਹ ਵਿਦੇਸ਼ ਮੰਤਰਾਲੇ ਦੇ ਵੱਲੋਂ ਲਿਆ ਗਿਆ, ਪਰ ਇਹ ਫੈਸਲਾ ਜਿਹੜਾ ਉਹ ਪੰਜਾਬ ਲਈ ਕਿਤੇ ਨਾ ਕਿਤੇ ਘਾਟੇ ਦਾ ਸੌਦਾ ਹੋ ਸਕਦਾ ਹੈ, ਕਿਉਂਕਿ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਅਮਰੀਕਾ ਜਾਣਾ ਚਾਹੁੰਦੇ ਸੀ, ਜਿੱਥੇ ਉਹਨਾਂ ਦਾ ਕਹਿਣਾ ਹੈ ਕਿ ਉਹ ਗਾਵਾਂ ਦੇ ਸਬੰਧ ਦੇ ਵਿੱਚ ਕੁਝ ਡੀਲਸ ਕਰਨੀਆਂ ਚਾਹੁੰਦੇ ਸੀ ਜਾਂ ਗੱਲਬਾਤ ਦਾ ਸਿਲਸਿਲਾ ਤੋਰਨਾ ਚਾਹੁੰਦੇ ਸੀ, ਪਰ ਖੁੱਡੀਆਂ ਸਾਹਿਬ ਨੂੰ ਜਾਣ ਨਹੀਂ ਦਿੱਤਾ ਗਿਆ, ਇਜਾਜ਼ਤ ਨਹੀਂ ਮਿਲੀ।
ਜੀ ਜੀ
ਇਹ ਪਹਿਲੇ ਮੰਤਰੀ ਨਹੀਂ ਹੈ, ਇਸ ਤੋਂ ਪਹਿਲਾਂ ਵੀ ਪੰਜਾਬ ਦੇ ਮੰਤਰੀਆਂ ਦੇ ਨਾਲ ਇਹ ਵਰਤਾਰਾ ਹੋ ਚੁੱਕਿਆ ਹੈ।
ਹੂੰ ਹੂੰ ਬਿਲਕੁਲ
ਕਿਵੇਂ ਦੇਖਦੇ ਹੋ?
ਤੇ ਦੇਖਿਆ ਜਾਵੇ ਤਾਂ ਸਾਡੇ ਫੈਡਰਲ ਸਿਸਟਮ ਦੇ ਸਿੱਧੇ ਤੌਰ ਤੇ ਕੇਂਦਰ ਹੋਰ ਨਹੀਂ ਕੋਈ ਬਾਹਰੋਂ ਨਹੀਂ ਕਰ ਰਿਹਾ, ਕੇਂਦਰ ਸਰਕਾਰ ਹੀ। ਕੋਈ ਹੋਰ ਗੱਲ ਕਰੇ ਤਾਂ ਕਹੋ ਜੀ ਦੇਖੋ ਦੇਸ਼ ਦੇ ਢਾਂਚੇ ਲਈ ਖਤਰਾ, ਦੇਸ਼ ਦੀ ਸੁਰੱਖਿਆ ਲਈ ਖਤਰਾ ਹੈ। ਜੇ ਕੇਂਦਰ ਸਰਕਾਰ ਹੀ ਇਹੋ ਜਿਹੇ ਫੈਸਲੇ ਲਏ ਜਿਹਦੇ ਨਾਲ ਫੈਡਰਲ ਸਿਸਟਮ ਕਮਜ਼ੋਰ ਹੋਵੇ ਤਾਂ ਕੌਣ ਕਿਸ ਨੂੰ ਕਹੇਗਾ ਕਿ ਤੂੰ ਜ਼ਿਆਦਤੀ ਕਰ ਰਿਹਾ? ਹਾਲਾਂਕਿ ਪੰਜਾਬ ਜਿਹੜਾ ਹੈਗਾ ਖੇਤੀਬਾੜੀ ਸਟੇਟ ਹੈ, ਪੰਜਾਬ ਵੱਡੇ ਸੰਕਟ ਤੋਂ ਲੰਘ ਰਿਹਾ, ਪੰਜਾਬ ਲਗਾਤਾਰ ਤੰਗ ਰਿਹਾ, ਕੋਸ਼ਿਸ਼ ਕਰ ਰਿਹਾ ਕਿ ਖੇਤੀ ਦੇ ਸੰਕਟ ਤੋਂ ਬਾਹਰ ਆ ਜਾਵੇ। ਦੇਖੋ ਇਹਦੇ ਵਿੱਚ ਦੋ ਵੱਡੀਆਂ ਜ਼ਿੰਮੇਵਾਰ ਧਿਰਾਂ, ਇੱਕ ਤਾਂ ਉਹ ਜਿਹੜੀ ਪੰਜਾਬ 'ਚ ਰਾਜ ਕਰ ਰਹੀ ਹੈ ਪੰਜਾਬ ਸਰਕਾਰ, ਦੂਜੀ ਕਿਸਾਨੀ ਹੈ ਜਿਹੜੀ ਸੰਕਟ ਦਾ ਸਾਹਮਣਾ ਕਰ ਰਹੀ ਹੈ। ਕਿਸਾਨੀ ਨੂੰ ਜਦੋਂ ਕੋਈ ਹੱਲ ਨਹੀਂ ਲੱਭਦਾ ਤਾਂ ਜਿੱਦਾਂ ਆਪਾਂ ਪਹਿਲਾਂ ਜ਼ਿਕਰ ਕਰਕੇ ਹਟੇ ਹਾਂ, ਉਹ ਪ੍ਰੋਟੈਸਟ ਕਰਦੇ ਆ, ਚੰਡੀਗੜ੍ਹ ਕਰਦੇ ਆ, ਦਿੱਲੀ ਕਰਦੇ ਆ, ਰਸਤਿਆਂ 'ਤੇ ਕਰਦੇ ਆ। ਉਹਨਾਂ ਨੂੰ ਕੋਈ ਚਾਅ ਨਹੀਂ, ਉਹ ਵੀ ਚਾਹੁੰਦਾ ਕਿ ਸਾਡੇ ਮਸਲਿਆਂ ਦਾ ਹੱਲ ਹੋਣਾ ਚਾਹੀਦਾ। ਤੇ ਜੇ ਪੰਜਾਬ ਸਰਕਾਰ ਉਹਨਾਂ ਮੁੱਦਿਆਂ ਤੇ ਕੋਈ ਸੰਜੀਦਗੀ ਨਾਲ ਕਿਸੇ ਵੀ ਮੁੱਦੇ ਨੂੰ ਲੈ ਕੇ ਪਹਿਲ ਕਦਮੀ ਕਰੇ ਤਾਂ ਕੇਂਦਰ ਕਹਿੰਦਾ ਕਿ ਨਹੀਂ, ਤੁਹਾਡਾ ਕੋਈ ਅਧਿਕਾਰ ਨਹੀਂ। ਹੁਣ ਖੁੱਡੀਆਂ ਸਾਹਿਬ ਦਾ ਕੀ ਮਸਲਾ ਸੀ? ਪੰਜਾਬ ਡੇਅਰੀ ਦੇ ਲਿਹਾਜ਼ ਨਾਲ ਵੀ ਦੇਖਿਆ ਜਾਵੇ, ਖੇਤੀ ਇੱਕ ਡੇਅਰੀ ਦਾ ਅਹਿਮ ਪਾਰਟ ਹੈ, ਅਹਿਮ ਅੰਗ ਹੈ।
ਜੀ।
ਉਹ ਜਿਹੜਾ ਹੈਗਾ ਗਊਆਂ ਦੇ ਨਸਲ ਸੁਧਾਰ ਦੇ ਲਈ ਅਮਰੀਕਾ ਦੀ ਕਿਸੇ ਵੱਡੀ ਕੰਪਨੀ ਨਾਲ ਸਮਝੌਤੇ ਦੀ ਗੱਲ ਸੀ, ਸਮਝੌਤਾ ਹੋਣਾ ਸੀ, ਗੱਲਬਾਤ ਹੋਣੀ ਸੀ। ਉਹਦੇ ਲਈ ਵੱਡਾ ਵਫਦ ਜਿਹਦੇ 'ਚ ਡੇਅਰੀ ਨਾਲ ਜੁੜੇ ਅਧਿਕਾਰੀ, ਇੱਦਾਂ ਹੀ ਪਸ਼ੂ ਪਾਲਣ ਮਹਿਕਮੇ ਨਾਲ ਜੁੜੇ ਅਧਿਕਾਰੀ, ਜਿਹਦੀ ਅਗਵਾਈ ਖੇਤੀ ਮੰਤਰੀ ਖੁੱਡੀਆਂ ਸਾਹਿਬ ਨੇ ਕਰਨੀ ਸੀ, ਅਮਰੀਕਾ ਜਾਣਾ ਸੀ।
ਹੂੰ ਜੀ
ਬਕਾਇਦਾ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਪ੍ਰਵਾਨਗੀ ਦਿੱਤੀ ਗਈ, ਕੇਂਦਰ ਨੂੰ ਵੀ ਸਮੇਂ ਸਿਰ ਜਾਣਕਾਰੀ ਦਿੱਤੀ ਗਈ ਕਿ ਸਾਨੂੰ ਪ੍ਰਵਾਨਗੀ ਦਿਓ, ਤਾਂ ਕੇਂਦਰ ਨੇ ਸਾਫ਼ ਤੌਰ ਤੇ ਇਨਕਾਰ ਕਰ ਦਿੱਤਾ ਕਿ ਨਹੀਂ ਜਾ ਸਕਦੇ, ਕਾਰਨ ਕੋਈ ਨਹੀਂ।
ਜੀ ਜੀ ਹੂੰ
ਹੁਣ ਸਮਝ ਨਹੀਂ ਲੱਗਦੀ ਕਿ ਤੁਸੀਂ ਜੇ ਪੰਜਾਬ ਨੂੰ ਇਹਨਾਂ ਮੁੱਦਿਆਂ ਤੇ ਗੱਲ ਨਹੀਂ ਕਰਨ ਦਿਓਗੇ ਤਾਂ ਪੰਜਾਬ ਸੰਕਟ ਚੋਂ ਕਿਵੇਂ ਬਾਹਰ ਆਏਗਾ? ਇਹ ਸਿੱਧੇ ਤੌਰ ਤੇ ਮੈਂ ਸਮਝਦਾ ਕਿ ਕੇਂਦਰ ਦਾ ਪੰਜਾਬ ਦੇ ਅਧਿਕਾਰਾਂ ਤੇ, ਫੈਡਰਲ ਸਿਸਟਮ ਦੇ ਸੰਘੀ ਢਾਂਚੇ ਤੇ ਹਮਲਾ ਹੈ ਕਿ ਇੱਕ ਮੰਤਰੀ ਆਪਣੇ ਸੂਬੇ ਦੇ ਹਿੱਤਾਂ ਲਈ ਬਾਹਰ ਜਾ ਕੇ ਗੱਲਬਾਤ ਹੀ ਨਹੀਂ ਕਰ ਸਕੇਗਾ।
ਜੀ
ਜੀ,
ਜੀ ਜੀ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ।
ਮਿਹਰਬਾਨੀ।
ਜੀ। ਸੋ ਕੁਝ ਅਹਿਮ ਵਿਸ਼ਿਆਂ ਦੇ ਉੱਪਰ ਗੱਲਬਾਤ ਕੀਤੀ ਹੈ। ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਕੱਲ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।